ਕੋਈ ਮਾੜਾ ਮੋਟਾ ਕਿਤੇ ਕੋਈ ਵੀ ਸਰਕਾਰ ਤੁਹਾਡੇ ਹੱਕ 'ਚ ਖੜੀ ਹੈ?
ਸਾਡੇ ਹੱਕ 'ਚ ਖੜਾ ਤਾਂ ਭਗਵੰਤ ਮਾਨ ਹੀ ਖੜਾ। ਸਰੀ ਤਾਂ ਇਸ ਗੱਲ ਤੇ ਸਾਡਾ ਜਿਹੜਾ ਪੰਜਾਬ ਪੰਜਾਬ ਦਾ ਇਹ ਹੈ, ਵੇਖੋ ਜੀ, ਅੱਜ ਤੱਕ ਸਾਰੀਆਂ ਜਿਹੜੀਆਂ ਪਾਰਟੀਆਂ ਆਈਆਂ ਸਭ ਨੇ ਖਾਧਾ।
ਅੱਛਾ, ਉਹ ਕਿਵੇਂ?
ਰਾਤ ਕਹਿ ਲੋ ਉਹਦੇ ਵਰਗਾ ਮੁੱਖ ਮੰਤਰੀ ਕਾਡਾ ਉਹਦਾ ਮੁੱਖ ਮੰਤਰੀ ਉਹ ਸੀ,
ਕਹਿ ਰਹਾ ਅੱਛਾ ਅੱਛਾ,
ਸਭ ਤੋਂ ਕਾਡਾ ਉਹ ਸੀਗਾ ਜਿਹਨਾਂ ਨੇ ਵੇਖਿਆ ਉਹ ਡੰਡਾ ਰੱਖਦਾ ਸੀ ਐ, ਉਹ ਆਦਾ ਵੀ ਕੋਈ ਮਹਿਕਮਾ ਤੋਂ ਤੋਂ ਰਿਸ਼ਵਤ ਮੰਗਦਾ ਹੈ, ਦੱਸੋ ਮੈਨੂੰ, ਆ ਡੰਡਾ ਮੇਰੇ ਕੋਲ ਆਇਆ ਤਾਂ ਆਦਾ ਸੀ ਨਾ, ਤੇ ਉਹ ਮਰ ਗਿਆ ਤੇ ਮੁੜ ਕੇ ਤਾਂ ਖਾਣ ਤੇ ਹੀ ਹੋ ਗਏ ਸਾਰੇ।
ਠੀਕ ਹੈ, ਹਾਂ ਠੀਕ ਹੈ। ਬਾਦਲ ਹਰੇ ਕਹਿੰਦੇ ਵੀ ਝੂਠ ਬੋਲਦੇ ਆ ਭਗਵੰਤ ਮਾਨ ਹੋਰੀ,
ਉਹ ਸਾਰੇ ਝੂਠੇ ਹੈ, ਇਹ ਝੂਠੇ ਹੈ, ਸਾਰੇ ਝੂਠੇ ਹੈ, ਪਰ ਹੁਣ ਤਾਂ ਸਾਰੇ ਝੂਠ ਹੀ ਮਾਰੀ ਨੇ, ਝੂਠ ਸਾਰੇ ਮਗਰ ਪਏ ਆ ਉਹਦੇ ਵੀ ਇਹਨੂੰ ਹਰਾਓ ਭਗਵੰਤ ਨੂੰ।
ਸੁਖਬੀਰ ਹੋਰੇ ਭਗਵੰਤ ਨੂੰ।
ਆਏ ਮਗਰ ਪਏ ਆ, ਐਦੂ ਚੰਗਾ ਥਿਉਣਾ ਨਹੀਂ, ਪਬਲਿਕ ਨਹੀਂ ਲਾਉਂਦੀ ਇਹਨੂੰ, ਪਬਲਿਕ ਜਿਤਾਊ।
ਪੰਜਾਬ ਅੱਜ ਜਿਸ ਹਾਲਾਤ 'ਚ ਹੈ, ਪੰਜਾਬ ਜੋ ਹੈ ਉਹ ਚੰਗਾ ਆ ਜਾਂ ਮਾੜਾ ਆ?
ਪੰਜਾਬ ਦਾ ਹੀ ਹਾਲਾਤ ਪਹਿਲਾਂ ਤੋਂ ਮਾੜੇ ਰਹੇ ਹੈਗੇ।
ਅੱਛਾ
ਜੇ ਅੱਜ ਆਪਾਂ ਕਹਿ ਦਈਏ ਵੀ ਭਗਵੰਤ ਮਾਨ ਦੀ ਸਰਕਾਰ ਆ ਗਈ, ਅੱਜ ਮਾੜੇ ਹੋ ਗਏ, ਭਗਵੰਤ ਮਾਨ ਨੇ ਕੰਮ ਬਹੁਤ ਚੰਗੇ ਕੀਤੇ ਆ।
ਅੱਛਾ, ਕਿਹੜੇ ਕਿਹੜੇ ਕੰਮ ਆ ਤੁਹਾਡੇ? ਉਹ ਚਲੋ ਉਹ ਬਾਅਦ ਚ ਗੱਲ ਕਰੂੰ, ਮੈਨੂੰ ਕੰਮ ਦੱਸੋ ਕਿਹੜੇ ਚੰਗੇ ਲੱਗਦੇ ਆ ਜਿਹੜੇ ਕੀਤੇ ਆ।
ਦਫ਼ਤਰਾਂ ਦੇ ਵਿੱਚੋਂ ਰਿਸ਼ਵਤ ਰੁਕ ਗਈ ਪਹਿਲਾਂ, ਰੁਕ ਗਈ ਪੱਕੀ।
ਰੁਕੀ ਪੱਕੀ ਗੱਲ ਆ?
ਮੈਂ ਤੁਹਾਨੂੰ ਦੱਸਦਾ, ਕਾਂਗਰਸ ਦੇ ਰਾਜ 'ਚ ਅਸੀਂ ਥਾਂ ਦੀ ਰਜਿਸਟਰੀ ਕਰਵਾਈ ਸੀ ਤੇ ਬਾਈ ਹਜ਼ਾਰ ਰੁਪਈਆ ਲੱਗਿਆ ਸੀ।
ਠੀਕ ਹੈ, ਅੱਛਾ, ਰਿਸ਼ਵਤ ਸੀਗੀ ਉਹ ਬਾਈ ਹਜ਼ਾਰ।
ਉਸ ਤੋਂ ਬਾਅਦ ਮੇਰੀ ਹਾਂ ਉਸ ਤੋਂ ਬਾਅਦ ਸਾਡੀ ਭੈਣ ਨੇ ਥਾਂ ਲਿਆ
ਠੀਕ ਹੈ, ਅੱਛਾ
ਤੇ ਪੌਣੇ ਦਸ ਵਜੇ ਨੂੰ ਰਜਿਸਟਰੀ ਹੋ ਗਈ, ਸਰਕਾਰੀ ਫੀਸ ਹੀ ਲੱਗੀ ਸੀ, ਹੋਰ ਮੰਗਿਆ ਹੀ ਕਿਸੇ ਨੇ ਦਵਾਨੀ ਨਹੀਂ।
ਅੱਛਾ,
ਅਸੀਂ ਤਾਂ ਕਦੇ ਤਾਂ ਉਹਦਾ ਤਾਂ ਬਿਆਨ ਹੀ ਨਹੀਂ ਸੁਣਿਆ ਤਾਂ ਵੀ ਕੋਈ ਬਿਆਨ ਹੀ ਦੇ ਦੇਵੇ ਆਪਦੇ ਇਲਾਕੇ ਵਾਸਤੇ। ਲੋਕਾਂ ਨੇ ਜਿਤਾ ਕੇ ਭੇਜਿਆ ਉਹਨੂੰ, ਘੱਟੋ ਘੱਟ ਬਿਆਨ ਤਾਂ ਕੋਈ ਦੇ ਦੇਵੇ।
ਠੀਕ ਹੈ,
ਕੋਈ ਸਦੀਕ ਦਾ ਕੋਈ ਫਾਇਦਾ ਨਹੀਂ ਸਾਨੂੰ ਐਵੇਂ ਤਾਂ ਬਣਾਤਾ। ਠੀਕ ਹੈ, ਤਾਂ ਰਾਜਾ ਵੜਿੰਗ ਹੈਗਾ, ਮਿਹਨਤੀ ਹੈ ਬੰਦਾ, ਐਮਐਲਏ ਸਾਡਾ ਵਧੀਆ, ਕੋਈ ਨੁਕਸ ਨਹੀਂ ਉਹਦੇ 'ਚ, ਪਰ ਐਮਪੀ ਨਹੀਂ ਸਾਡਾ ਠੀਕ।
ਅੱਛਾ। ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਇਕੱਠੇ ਹੋ ਜਾਣਾ ਚਾਹੀਦਾ ਤੇ ਉਧਰ ਅਕਾਲੀਆਂ ਤੇ ਭਾਜਪਾ ਨੂੰ ਦੁਬਾਰਾ ਇਕੱਠੇ ਹੋ ਜਾਣਾ ਚਾਹੀਦਾ।
ਉਹ ਤਾਂ ਇਕੱਠੇ ਹੋਣ ਨਾ ਹੋਣ ਤਾਂ, ਪਰ ਇਹਨਾਂ ਨੂੰ ਰਲ ਜਾਣਾ ਚਾਹੀਦਾ।
ਹੁਣ ਵੀ ਉਹ ਤੇ ਕਰਜ਼ਾ ਸਿਰ ਦਾ ਸਿਰੇ ਹੀ ਹੈ।
ਚੁਰਾਸੀ ਸਾਲ ਤੁਹਾਡੀ ਉਮਰ ਹੋ ਗਈ ਤੇ ਕਰਜ਼ਾ ਹੀ ਹੋ ਇਹ।
ਚਾਰ ਕਨਾਲ ਜ਼ਮੀਨ ਸੀ, ਪੰਜ ਕਨਾਲ ਉਹ ਵੀ ਵੇਚਤੀ।
ਅੱਛਾ,
ਹਾਂ, ਜੇ ਨਹੀਂ ਕਰਜ਼ਾ ਜਿੱਦਾਂ ਕਿ ਕੋਲੇ ਤੇ ਮੈਂ ਤਾਂ ਘਰ ਵੀ ਦੇ ਦਿੱਤਾ, ਵੇਚ ਤੇ ਦੇਤਾ ਸੀਗਾ, ਜੋ ਮਤਲਬ ਜਮਾਂ ਨਰਮੇ ਹੋਣੋਂ ਵੜ ਕੇ ਉਹ ਪਰ ਜਿਹੜਾ ਸਾਡਾ ਆੜ੍ਹਤੀਆ ਸੀ ਉਹਨੇ ਲਿਆ ਨਹੀਂ, ਮੋੜ ਕੇ ਫੇਰ ਦੇ ਦਿੱਤਾ।
ਤੁਸੀਂ ਦੇਖ ਰਹੇ ਹੋ Rozana Spokesman ਟੀਵੀ ਤੇ ਮੈਂ ਹਾਂ ਸੁਰਖਾਬ। ਦੋਸਤੋ, ਪੰਜਾਬ ਦੀ ਸਿਆਸਤ ਪੰਜਾਬ ਦੀਆਂ ਪਿੰਡਾਂ ਦੀਆਂ ਗਲੀਆਂ ਚੋਂ ਚੱਲਦੀ ਹੈ। ਪਿੰਡਾਂ ਵਿੱਚ ਬੈਠੇ ਹੋਏ ਲੋਕ ਜਦੋਂ ਸੋਚਦੇ ਨੇ ਕਿ ਐਤਕੀ ਸਰਕਾਰ ਕਿਹਦੀ ਬਣਾਉਣੀ ਹੈ, ਐਤਕੀ ਕਿਹਦੇ ਵਾਅਦੇ ਚੰਗੇ ਲੱਗਣਗੇ, ਐਤਕੀ ਕਿਹਦਾ ਬੰਦਾ ਖਰਾ ਕਸਵੱਟੀ ਤੇ ਉਤਰੇਗਾ, ਤਾਂ ਉਸ ਤੋਂ ਬਾਅਦ ਹੀ ਸਿਆਸਤਦਾਨਾਂ ਦੀ ਕਿਸਮਤ ਹੈ ਜਿਹੜੀ ਕਿ ਉਹ ਪਿੰਡਾਂ ਦੀਆਂ ਗਲੀਆਂ ਵਿੱਚੋਂ ਲਿਖਣੀ ਸ਼ੁਰੂ ਹੋ ਜਾਂਦੀ ਹੈ। ਪਰ ਮੁੱਦਾ ਜਿਹੜਾ ਕਿ ਸਿਰਫ ਸਿਆਸਤਦਾਨਾਂ ਦੀ ਕਿਸਮਤ ਲਿਖਣ ਦਾ ਨਹੀਂ ਹੁੰਦਾ, ਮੁੱਦਾ ਤਾਂ ਪੰਜਾਬ ਦੇ ਵਿੱਚ ਪੰਜਾਬ ਦੀ ਹਰ ਗਲੀ ਦਾ ਇੱਕ ਵੱਖਰਾ ਮੁੱਦਾ ਹੁੰਦਾ ਆ, ਫਿਰ ਚਾਹੇ ਉਹ ਫਸਲਾਂ ਨਾਲ ਜੁੜਿਆ ਹੋਵੇ, ਫਿਰ ਚਾਹੇ ਬੁਨਿਆਦੀ ਢਾਂਚੇ ਨਾਲ ਜੁੜਿਆ ਹੋਵੇ, ਫਿਰ ਚਾਹੇ ਉਹ ਸਿਹਤ ਨਾਲ ਜੁੜਿਆ ਹੋਵੇ, ਚਾਹੇ ਸਿੱਖਿਆ ਨਾਲ ਜੁੜਿਆ ਹੋਵੇ, ਚਾਹੇ ਉਹ ਕਿਸੇ ਦੀ ਪੈਨਸ਼ਨ ਦਾ ਮੁੱਦਾ ਹੀ ਜੁੜਿਆ ਹੋਵੇ। ਇਹ ਬਹੁਤ ਸਾਰੇ ਮੁੱਦੇ ਨੇ ਪੰਜਾਬ ਦੇ ਅੰਦਰ ਜਿਹੜੇ ਪੰਜਾਬ ਦੇ ਸਿਆਸਤਦਾਨਾਂ ਦੀ ਕਿਸਮਤ ਲਿਖਣ ਦੇ ਵਿੱਚ ਵੱਡਾ ਰੋਲ ਨਿਭਾਉਂਦੇ ਨੇ ਤੇ ਇਹਨਾਂ ਮੁੱਦਿਆਂ ਦੇ ਚੱਲਦੇ ਹੀ ਲੋਕ ਉਹ ਫੈਸਲਾ ਕਰਦੇ ਨੇ ਕਿ ਐਤਕੀ ਕਿਹਨੂੰ ਤਰਜੀਹ ਦੇਣੀ ਹੈ। ਸਭ ਤੋਂ ਪਹਿਲਾਂ ਅਸੀਂ ਜੇਕਰ ਇਹਨਾਂ ਮੁੱਦਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਪੰਜਾਬ ਖੇਤੀ ਪ੍ਰਧਾਨ ਸੂਬਾ ਹੋਣ ਕਰਕੇ ਖੇਤੀ ਵਾਲੀ ਗੱਲ ਕਰਾਂਗੇ ਕਿ ਖੇਤੀ ਦੇ ਵਿੱਚ ਪਹਿਲਾਂ ਤਾਂ ਕਿੰਨੂ ਦੀ ਫਸਲ ਬਰਬਾਦ ਹੁੰਦੀ ਨਜ਼ਰ ਆਈ, ਹੜ੍ਹ ਆਏ ਪਿੱਛੇ ਜੇ ਝੋਨੇ ਦੀ ਫਸਲ ਬਰਬਾਦ ਹੁੰਦੀ ਨਜ਼ਰ ਆਈ, ਪਿਛਲੇ ਸਾਲਾਂ ਦੇ ਵਿੱਚ ਕਣਕ ਦਾ ਝਾੜ ਜਿਹੜਾ ਕਿ ਉਹ ਬਹੁਤਾ ਚੰਗਾ ਹੁੰਦਾ ਨਜ਼ਰ ਨਹੀਂ ਆਇਆ ਤੇ ਐਤਕੀ ਵੀ ਜਿਹਦਾ ਮੌਸਮ ਦੀ ਤਬਦੀਲੀ ਹੈ ਤੋਂ ਵੀ ਕਿਤੇ ਨਾ ਕਿਤੇ ਕਣਕ ਤੇ ਅਸਰ ਪਾ ਰਹੀ ਹੈ ਤੇ ਕਿਸਾਨਾਂ ਨੂੰ ਜਿਹੜੀ ਉਡੀਕ ਉਹ ਸਰਕਾਰ ਵੱਲ ਰਹਿੰਦੀ ਹੈ ਕਿ ਸਰਕਾਰ ਕੀ ਐਲਾਨ ਕਰਦੀ ਹੈ। ਅਸੀਂ ਇਸ ਵਕਤ ਗਿੱਦੜਬਾਹਾ ਦੇ ਇਲਾਕੇ ਦੇ ਵਿੱਚ ਖੜੇ ਹਾਂ। ਹਾਲਾਂਕਿ ਇੱਥੇ ਬੜੀ ਪਲਟਵੀਂ ਹੋਈ ਹਵਾ ਚੱਲੀ ਸੀ ਵਿਧਾਨ ਸਭਾ ਦੇ ਵਿੱਚ, ਜਦੋਂ ਪੂਰਾ ਇੱਕ ਲਹਿਰ ਚੱਲੀ ਵਿਧਾਨ ਸਭਾ ਦੇ ਵਿੱਚ, ਬਾਨਵੇਂ ਸੀਟਾਂ ਆਮ ਆਦਮੀ ਪਾਰਟੀ ਨੂੰ ਆਈਆਂ ਤਾਂ ਗਿੱਦੜਬਾਹਾ ਦੇ ਵਿੱਚ ਕਾਂਗਰਸ ਦੀ ਸੀਟ ਆਈ ਸੀਗੀ। ਬੜਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਸੀ ਰਾਜਾ ਵੜਿੰਗ ਦਾ। ਤੇ ਕੁਝ ਬਜ਼ੁਰਗ ਮੇਰੇ ਨਾਲ ਨੇ ਜਿਹੜੇ ਖੇਤੀਬਾੜੀ ਵੀ ਕਰਦੇ ਨੇ ਤੇ ਖਾਸ ਤੌਰ ਤੇ ਸਿਆਸਤ ਨੂੰ ਨਾ ਬੜੇ ਬਰੀਕੀ ਨਾਲ ਦੇਖਦੇ ਨੇ ਤੇ ਕਿਵੇਂ ਖੇਤੀਬਾੜੀ ਫਸਲਾਂ ਬਚਾਈਆਂ ਜਾ ਰਹੀਆਂ ਨਾਲ ਉਹ ਵੀ ਗੱਲਬਾਤ ਕਰਾਂਗੇ ਤੇ ਨਾਲ ਦੀ ਨਾਲ ਪੰਜਾਬ ਦੀ ਸਿਆਸਤ ਨੂੰ ਕਿਵੇਂ ਦੇਖਦੇ ਆ ਕਿ ਆਉਣ ਵਾਲੀ ਐਮਪੀ ਨੂੰ ਕਿਵੇਂ ਦੇਖਦੇ ਆ। ਨਾਮ ਜਾਣਨਾ ਚਾਹਾਂਗੇ ਬਜ਼ੁਰਗੋ, ਨਾਮ ਕੀ ਹੈ, ਕੀ ਕਰਦੇ ਹੋ?
ਜਸਵਿੰਦਰ ਸਿੰਘ। ਖੇਤੀਬਾੜੀ ਕਰਦੇ ਹਾਂ।
ਸ਼ੁਰੂ ਤੋਂ ਹੀ ਖੇਤੀਬਾੜੀ ਕਰਦੇ ਹੋ?
ਹਾਂ, ਸ਼ੁਰੂ ਤੋਂ ਖੇਤੀਬਾੜੀ।
ਅੱਛਾ, ਮੌਸਮ ਹਜੇ ਜਿਹੜਾ ਕਿ ਉਹ ਠੰਡ ਲੇਟ ਆਈ ਹੈ, ਕਣਕਾਂ ਦਾ ਫਿਕਰ ਰਿਹਾ ਆ ਤੇ ਕਣਕਾਂ ਨੂੰ ਕਿੰਨਾ ਕੁ ਨੁਕਸਾਨ ਕਰ ਰਿਹਾ ਕੋਰਾ?
ਕਣਕ ਦਾ ਪੂਰਾ ਹੀ ਨੁਕਸਾਨ ਹੈ ਵੀ ਜਿਹੜਾ ਸਪਰੇਅ ਅਸਰ ਨਹੀਂ ਕਰ ਰਹੀ ਤੇ ਜਿਹੜਾ ਰੇਹ ਹੈ, ਰੇਹ ਵੀ ਅਸਰ ਘੱਟ ਕਰਦੀ ਹੈ।
ਹੂੰ ਠੀਕ ਹੈ।
ਪਾਣੀ ਜਿਹੜਾ ਇੱਕ ਵਾਰੀ ਲੱਗ ਗਿਆ ਉਹ ਵਾਣ ਚਿੱਕੜ ਪਏ ਹੈ ਤੇ ਜੇ ਧੁੱਪ ਨਿਕਲੂਗੀ ਜਾਂ ਕੋਈ ਬਾਰਿਸ਼ ਹੁੰਦੀ ਹੈ, ਉਹ ਤੋਂ ਬਾਅਦ ਧੁੱਪ ਨਿਕਲਦੀ ਹੈ, ਫੇਰ ਹੀ ਕਣਕਾਂ ਦਾ ਕੋਈ ਫਾਇਦਾ ਹੋ ਸਕਦਾ ਹੈ।
ਅੱਛਾ, ਹੂੰ ਫੇਰ ਹੀ ਕਣਕਾਂ ਦਾ ਫਾਇਦਾ ਹੋਊਗਾ। ਅੱਛਾ, ਕਿਸਾਨ ਨੂੰ ਦੋਹਰੀ ਤੀਰੀ ਮਾਰ ਪੈ ਗਈ ਹਨਾ, ਹੜ੍ਹ ਆ ਗਏ ਪਿਛਲੇ ਵਾਰੀ, ਕਿੰਨੂ ਜੇਕਰ ਇਸ ਤੋਂ ਗਾਂਹ ਬੋਰ ਵਾਲੀ ਗੱਲ ਕਰ ਲਈਏ, ਕਿੰਨੂ ਇੱਥੇ ਵੀ ਹੈਗਾ ਹਨਾ, ਕਿੰਨੂ ਫਸਲ ਮਾੜੀ ਹੋ ਗਈ, ਫੇਰ ਕੁਛ ਝੀਂਗਾ ਲਾਇਆ ਸੀ ਕਿਸੇ ਨੇ, ਉਹ ਬਿਜਲੀ ਦਾ ਚੱਕਰ ਪੈ ਗਿਆ, ਯੂਨਿਟ ਬਹੁਤ ਮਹਿੰਗੀ ਸੀ, ਫੇਰ ਨਰਮਾ ਵੀ ਬਹੁਤਾ ਚੰਗਾ ਨਹੀਂ ਹੋਇਆ।
ਨਹੀਂ ਹੋਇਆ ਨਾ।
ਤਾਂ ਇਹ ਸਾਰੀਆਂ ਫਸਲਾਂ ਕਿਸਾਨ ਦੀ ਕਿਸਮਤ ਤੇ ਸਿਆਸਤਦਾਨ ਦੀ ਸਿਆਸਤ ਤੇ ਡਿਪੈਂਡ ਜ਼ਰੂਰ ਕਰਦਾ ਆ, ਤੇ ਕਿਵੇਂ ਇਹ ਚੀਜ਼ਾਂ ਨੂੰ ਦੇਖਦੇ ਹੋ?
ਸਾਨੂੰ ਤਾਂ ਵੱਡੀ ਪ੍ਰੋਬਲਮ ਤਾਂ ਹੁਣ ਇਹੀ ਆ ਰਹੀ ਹੈ ਵੀ ਜਿਹੜਾ ਸਾਡਾ ਨਹਿਰੀ ਪਾਣੀ ਹੈ, ਜਿਹੜੀ ਇਸ ਇਲਾਕੇ ਦੀ ਮੇਨ ਜਿਹੜੀ ਪ੍ਰੋਬਲਮ ਹੈ, ਮੋਗੇ ਉੱਚੇ ਚੱਕ ਦੇ ਤੇ ਪਾਣੀ ਆ ਹੀ ਨਹੀਂ ਰਿਹਾ ਵੀ ਨਹਿਰੀ ਪਾਣੀ ਦੀ ਸਾਨੂੰ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ।
ਠੀਕ ਹੈ, ਪ੍ਰੋਬਲਮ ਹੈ, ਠੀਕ ਹੈ, ਠੀਕ ਹੈ।
ਪੀਣ ਯੋਗ ਪਾਣੀ ਹੈ ਨਹੀਂਗਾ, ਪੀਣ ਯੋਗ ਪਾਣੀ ਵੀ ਹੈ ਨਹੀਂਗਾ, ਗੋਡੇ ਦੁਖੀ ਜਾਂਦੇ ਆ।
ਅੱਛਾ, ਪੀਣ ਯੋਗ ਪਾਣੀ ਵੀ ਹੈ, ਠੀਕ ਹੈ।
ਕੱਲਾ ਇਹ ਬਸ ਇਸੇ ਕਰਕੇ ਹੀ ਹੈ ਵੀ ਜਦ ਨਹਿਰ ਦਾ ਪਾਣੀ ਥੱਲੇ ਬੋਰ ਦਾ ਪਾਣੀ ਲੈਂਦੇ ਆ ਵਾਟਰ ਵਰਕਸ ਚ ਤੇ ਉਹ ਨੁਕਸ ਪਤਾ ਪਾਣੀ ਗੰਦਾ, ਮਾੜਾ ਪਾਣੀ, ਸ਼ੋਰੇ ਵਾਲਾ ਪਾਣੀ ਹੈ।
ਹੂੰ ਹੂੰ ਸਰਕਾਰ ਤਾਂ ਕਹਿੰਦੀ ਹੈ ਨਾ ਹੁਣ ਕੋਸ਼ਿਸ਼ ਕਰ ਰਹੇ ਆ, ਕਹਿੰਦੇ ਕਈ ਥਾਵਾਂ ਤੇ ਨਹਿਰੀ ਪਾਣੀ ਪਹੁੰਚ ਵੀ ਗਿਆ ਤੇ ਕਹਿੰਦੇ ਹੁਣ ਸਾਰੇ ਜਿਹੜੇ ਪੁਰਾਣੇ ਖਾਲ ਉਹ ਦੁਬਾਰਾ ਸਵਾਰ ਕੇ ਨਹਿਰੀ ਪਾਣੀ ਪਹੁੰਚਾਉਣ ਦੇ ਕੰਮ ਕਰਾਂਗੇ।
ਜਦੋਂ ਪਹੁੰਚਾਉਣਗੇ ਵੇਖੀ ਜੋ, ਅੱਜ ਤਾਂ ਸਾਰੇ ਲੋਕ ਬਿਮਾਰ ਹੋਈ ਜਾਂਦੇ ਆ ਨਾ, ਕਾਲਾ ਪੀਲੀਆ ਵਧੀ ਵਧੀ ਜਾਂਦਾ ਗੰਦੇ ਪਾਣੀ ਨਾਲ।
ਜਿਹੜੇ ਪਿਛਲੀ ਵਾਰੀ ਉਹ ਕਹਿੰਦੇ ਨਹੀਂ ਨਹੀਂ ਆਪਣੇ ਇੱਥੇ ਤਾਂ ਹੁਣ ਕੈਂਸਰ ਜਿਹੜੀ ਬੈਲਟ ਹੀ ਕਹਿਣ ਲੱਗ ਪਏ ਇਸ ਏਰੀਆ ਨੂੰ ਕੈਂਸਰ।
ਹਾਂ, ਕੈਂਸਰ ਬੈਲਟ ਕਹਿਣ ਲੱਗ ਪਏ।
ਹਾਂ,
ਗੱਲ ਤਾਂ ਉਹੀ ਹੈ ਵੀ ਪਾਣੀ ਨਹੀਂ ਸਾਨੂੰ ਸ਼ੁੱਧ ਮਿਲ ਰਿਹਾ, ਇਹ ਵੱਡੀ ਪ੍ਰੋਬਲਮ ਹੈ ਤਾਂ ਸਾਡੇ ਲੋਕਾਂ ਵਾਸਤੇ।
ਹੂੰ ਕਦੇ ਐਮਐਲਏ ਰਾਜਾ ਵੜਿੰਗ ਜਾਂ ਐਮਪੀ ਸਦੀਕ ਸਾਹਿਬ ਨਾਲ ਗੱਲਬਾਤ ਕੀਤੀ, ਡੀਸੀ ਨਾਲ ਗੱਲਬਾਤ ਕੀਤੀ?
ਇਹਦੇ ਸੰਬੰਧ ਚ ਅਸੀਂ ਜਿਹੜੇ ਮੰਗ ਪੱਤਰ ਡੀਸੀ ਸਾਹਿਬ ਨੂੰ ਦਿੱਤੇ ਹੈ ਵੀ ਸਾਡਾ ਪਾਣੀ ਚਾਲੂ ਕੀਤਾ ਜਾਵੇ, ਕਿਸਾਨ ਜਥੇਬੰਦੀਆਂ ਨੇ ਦਿੱਤੇ ਹੈ, ਪਰ ਹਜੇ ਤੱਕ ਕੋਈ ਗੌਰ ਨਹੀਂ ਹੋਈ ਉਹਦੇ ਤੇ।
ਠੀਕ ਹੈ। ਗੌਰ ਨਹੀਂ ਹੋਈ।
ਨਹੀਂ ਗੌਰ ਹੋਈ।
ਅੱਛਾ, ਐਮਪੀ ਤੁਹਾਡੇ ਸਦੀਕ ਸਾਹਿਬ ਨੇ ਕਦੇ ਗੇੜਾ ਗੂੜਾ ਮਾਰਿਆ ਜਿੱਤ ਕੇ ਬਾਅਦ ਚੋਂ?
ਨਾ ਨਾ ਨਾ, ਜਮਾ ਕਦੇ ਵੀ ਨਹੀਂ, ਵਿਖਾਲੀ ਵੀ ਨਹੀਂ ਦਿੱਤਾ ਕਦੇ। ਅਜੇ ਤਾਂ ਕਦੇ ਤਾਂ ਉਹਦਾ ਤਾਂ ਬਿਆਨ ਹੀ ਨਹੀਂ ਸੁਣਿਆ ਤਾਂ ਵੀ ਕੋਈ ਬਿਆਨ ਹੀ ਦੇ ਦੇਵੇ ਆਪਦੇ ਇਲਾਕੇ ਵਾਸਤੇ।
ਹੂੰ
ਲੋਕਾਂ ਨੇ ਜਿਤਾ ਕੇ ਭੇਜਿਆ ਉਹਨੂੰ, ਘੱਟੋ ਘੱਟ ਬਿਆਨ ਤਾਂ ਕੋਈ ਦੇ ਦੇਵੇ।
ਠੀਕ ਹੈ।
ਕੋਈ ਸਦੀਕ ਦਾ ਕੋਈ ਫਾਇਦਾ ਨਹੀਂ ਸਾਨੂੰ, ਐਵੇਂ ਤਾਂ ਬਣਾਤਾ। ਠੀਕ ਹੈ, ਤਾਂ ਰਾਜਾ ਵੜਿੰਗ ਹੈਗਾ, ਮਿਹਨਤੀ ਹੈ ਬੰਦਾ, ਐਮਐਲਏ ਸਾਡਾ ਵਧੀਆ, ਕੋਈ ਨੁਕਸ ਨਹੀਂ ਉਹਦੇ ਚ, ਪਰ ਐਮਪੀ ਨਹੀਂ ਸਾਡਾ ਠੀਕ।
ਅੱਛਾ, ਹੂੰ ਐਮਪੀ ਠੀਕ ਨਹੀਂ ਤੁਹਾਡਾ? ਤੇ ਐਤਕੀ ਫਿਰ ਕਿਹਨੂੰ ਦੇਖਦੇ ਹੋ, ਜੇ ਮੰਨ ਲਓ ਕੋਈ ਕੌਣ ਚੰਗਾ ਲੱਗਦਾ ਐਮਪੀ ਜਿਹੜਾ ਹੋਣਾ ਚਾਹੀਦਾ ਸੀ ਫਿਰ?
ਨਹੀਂ, ਐਮਪੀ ਨਹੀਂ ਠੀਕ। ਇਹ ਤਾਂ ਹੁਣ ਜੇ ਖੜੇ ਜਿਹੜੇ ਹੋਣਗੇ ਉਹਨਾਂ ਤੇ ਡਿਪੈਂਡ ਕਰਦਾ। ਹੁਣ ਤਾਂ ਇਹ ਕੀ ਪਤਾ ਕਿ ਹਜੇ ਤੱਕ ਖੜੇ ਕਿਹੜੇ ਹੋਣਗੇ।
ਅੰਦਾਜ਼ਾ ਕੀ ਲੱਗਦਾ? ਸਿਆਸਤ ਤਾਂ ਤੁਸੀਂ ਅਹ, ਪਿੰਡਾਂ ਵਾਲੇ ਇੱਥੋਂ ਹੀ ਕਿਸਮਤ ਤੈਅ ਹੁੰਦੀ ਹੈ ਨਾ, ਚਰਚਾ ਤਾਂ ਚੱਲਦੀ ਰਹਿੰਦੀ ਹੈ।
ਨਹੀਂ, ਚਰਚਾ ਤਾਂ ਚੱਲਦੀ ਰਹਿੰਦੀ ਹੈ, ਪਰ ਇਹ ਤਾਂ ਹੁਣ ਪ- ਬੰਦੇ ਖੜੇ ਹੋਣ ਤੇ ਇਹ ਵੀ ਰਲੇਵਾਂ ਕਿਵੇਂ ਹੁੰਦਾ ਹੈ ਕਾਂਗਰਸ ਦਾ ਜਾਂ ਤਾਂ ਦੂਜਾ ਆਪਣਾ ਬ- ਦੂਜੀਆਂ ਪਾਰਟੀਆਂ ਦਾ, ਉਹਨਾਂ ਤੇ ਡਿਪੈਂਡ ਕਰਦਾ ਇਹ ਹੁਣ।
ਹੂੰ ਠੀਕ ਹੈ। ਅੱਛਾ, ਰਲਣਾ ਚਾਹੀਦਾ ਕਾਂਗਰਸ ਨੂੰ, ਆਮ ਆਦਮੀ ਪਾਰਟੀ ਨੂੰ ਇਕੱਠੇ ਹੋ ਜਾਣਾ ਚਾਹੀਦਾ ਤੇ ਉਧਰ ਅਕਾਲੀਆਂ ਤੇ ਭਾਜਪਾ ਨੂੰ ਦੁਬਾਰਾ ਇਕੱਠੇ ਹੋ ਜਾਣਾ ਚਾਹੀਦਾ।
ਉਹ ਤਾਂ ਇਕੱਠੇ ਹੋਣ ਨਾ ਹੋਣ ਤਾਂ ਪਰ ਇਹਨਾਂ ਨੂੰ ਰਲ ਜਾਣਾ ਚਾਹੀਦਾ, ਅਹ ਕਾਂਗਰਸ ਨੂੰ ਤੇ ਆਮ ਆਦਮੀ, ਹਾਂ, ਇਹਨਾਂ ਨੂੰ ਰਲਣਾ ਚਾਹੀਦਾ।
ਕਿਹਨਾਂ ਨੂੰ? ਆਮ ਆਦਮੀ ਪਾਰਟੀ ਨੂੰ। ਉਹ ਇਕੱਠੇ ਭਾਵੇਂ ਨਾ ਹੋਣ।
ਉਹ ਭਾਵੇਂ ਨਾ ਹੋਣ ਤਾਂ ਪਰ ਇਹ ਤਾਂ ਮੋਦੀ ਨੂੰ ਵੀ ਅਗਾਂਹ ਹਰਾਉਣ ਵਾਸਤੇ ਜ਼ਰੂਰੀ ਹੈ ਇਹ।
ਠੀਕ ਹੈ।
ਮੋਦੀ ਨੂੰ ਇਹ ਤੋਂ ਇਹ ਤੋਂ ਬਿਨਾਂ ਹੱਲ ਨਹੀਂ ਕੋਈ ਹਰਾਉਣ ਦਾ।
ਰਾਜਾ ਵੜਿੰਗ ਦਾ ਕਹਿੰਦਾ ਕਹਿੰਦਾ ਸੀ ਇਕੱਠੇ ਨਹੀਂ ਹੋਣਾ, ਤਾਂ ਤੁਹਾਡਾ ਤਾਂ ਐਮਐਲਏ ਆ,
ਚਲੋ ਉਹ ਤਾਂ ਉਹਦੀ ਸੋਚ ਹੈ, ਉਹ ਤਾਂ ਵੜਿੰਗ ਸਾਹਿਬ ਦੀ ਸੋਚ ਹੈ।
ਭਾ- ਪ੍ਰਧਾਨ ਆ ਪੰਜਾਬ ਕਾਂਗਰਸ ਦਾ।
ਨਹੀਂ, ਉਹ ਉਹਦੀ ਸੋਚ ਹੈ, ਜਿਹੜੀ ਮੇ- ਮੇਰੇ ਆਪਦੀ ਸੋਚ ਹੈ ਤੇ ਉਹਦੀ ਆਪਦੀ ਸੋਚ ਹੈ।
ਠੀਕ ਹੈ। ਵੜਿੰਗ ਸਾਹਿਬ ਤੁਹਾਡੇ ਹਲਕੇ 'ਚ ਹੀ ਖੜੇ ਆ ਤੇ ਉਹ ਕਹਿੰਦੇ ਨੇ ਵੀ ਇਕੱਠੇ ਹੋ ਜਾਣਾ ਚਾਹੀਦਾ। ਚਲੋ ਇਹ ਇਹ ਤੁਹਾਡੇ ਵੋਟਰ ਹੀ ਨੇ ਇਸ ਹਲਕੇ ਦੇ ਜਿਹੜੇ ਇਹ ਸੋਚ ਰੱਖਦੇ ਨੇ। ਸਤਿ ਸ਼੍ਰੀ ਅਕਾਲ ਬਜ਼ੁਰਗੋ, ਕੀ ਨਾਮ ਹੈ ਤੇ ਕਿੰਨੀ ਕੁ ਉਮਰ ਹੈ?
ਹਾਂਜੀ, ਅਜਮੇਰ ਸਿੰਘ, ਚੁਰਾਸੀ ਸਾਲ।
ਓਏ ਹੋਏ ਹੋਏ ਹੋਏ, ਬਹੁਤ ਮਤਲਬ ਹਨਾ ਤੰਦਰੁਸਤੀਆਂ ਪ੍ਰਮਾਤਮਾ ਤੁਹਾਨੂੰ ਬਖਸ਼ੇ ਹੋਰ।
ਹੂੰ ਬੜੀ ਵਧੀਆ ਵਧੀਆ। ਹਾਂਜੀ
ਤੇ ਪਰ ਅੱਜ ਕੱਲ ਕਹਿੰਦੇ ਅਹ, ਸੱਠ ਮਹਾਂ ਟੱਪਣੇ ਔਖੇ ਹੋਏ ਵੇ ਆ।
ਹਾਂਜੀ ਹਾਂਜੀ। ਅਸੀਂ ਤਾਂ ਜੀ ਅਜੇ ਪ੍ਰਮਾਤਮਾ ਸੱਚੇ ਪਾਤਸ਼ਾਹ ਦਾ ਸ਼ੁਕਰੀਆ ਕਰਦੇ ਆਂ ਵੀ ਵਧੀਆ ਅਜੇ ਤੱਕ ਰੱਖ ਫਿਰਦੇ ਆ।
ਨਹੀਂ, ਚੰਗੀ ਗੱਲ ਹੈ।
ਹਾਂ
ਹੁਣ ਹੁਣ ਖੇਤੀ
ਖੇਤੀ ਕਰਦੇ ਆ ਇਹ ਆਪ,
ਖੇ-
ਕਰਦੇ ਨੇ, ਆਪ ਹੀ ਕਰਦੇ ਹੋ?
ਕਰਦੇ ਆਪ।
ਖੇਤੀ ਕਰਦਾ ਮੈਂ, ਡੇਢ ਸੌ ਕਿੱਲੇ ਦੀ ਕਰਦਾ।
ਅੱਛਾ, ਡੂਢ ਸੌ ਕਿੱਲਾ ਆਪ, ਮਤਲਬ ਨਹੀਂ ਆਪ ਦੇਖ ਰੇਖ ਤਾਂ ਆਪ ਕਰਦੇ ਹੋ?
ਹਾਂ, ਨਾਲ ਉਹ ਤਾਂ ਮੁੰਡਿਆਂ ਚਾ ਇੱਕ ਕੋੜਾ ਜ਼ਮੀਨ ਹੀ, ਗਰੀਬ ਬੰਦਾ ਹੈ, ਮਜ਼ਦੂਰ ਹੈ।
ਅੱਛਾ,
ਚਾਰ ਟਰੈਕਟਰ ਵੀ ਲਏ ਹੈ ਸਰ, ਕੱਲੀ ਮਿਹਨਤ ਕਰਕੇ।
ਠੀਕ ਹੈ,
ਇੱਕ ਸਾਰੀ ਜ਼ਿੰਦਗੀ ਦੇ ਵਿੱਚ ਕਿਸੇ ਨਾਲ ਅੱਜ ਤੱਕ ਇੱਕ ਨੇਵਾ ਪੈਸਾ ਰੌਲਾ ਨਹੀਂ। ਠੇਕੇ ਦੀ ਜ਼ਮੀਨ ਲੈਣਾ, ਠੇਕੇ ਦੀ ਜ਼ਮੀਨਾਂ ਮਾਰਾਂ ਪਈ ਜਾਂਦੀਆਂ ਨੇ ਤੇ ਕਰਜ਼ਾਈ ਹੋਈ ਜਾਂਦੇ ਗਵਰਨਮੈਂਟਾਂ ਦੇ ਤੇ ਆੜ੍ਹਤੀਆਂ ਦੇ ਕਰਜ਼ਾਈ ਹੁੰਦੇ ਆ।
ਠੀਕ ਹੈ, ਅੱਛਾ,
ਰੱਬ ਦੇ ਸ਼ੁਕਰ ਨਾਲ ਇੰਨਾ ਵੀ ਸਾਡੀ ਜ਼ਬਾਨ ਚੱਲਦੀ ਹੈ, ਪੈਸਾ ਤੱਕ ਤੱਕ ਰੱਖਿਆ ਨਹੀਂ ਤਾਂ ਹੀ ਮਿਲੀ ਜਾਂਦੀ ਹੈ।
ਹੂੰ, ਕੀ ਬਾਤ ਹੈ, ਕੀ ਬਾਤ ਹੈ।
ਹਾਂ,
ਬੜਾ ਬੜੀ ਬੜੀ ਜ਼ਿੰਮੇਵਾਰੀ ਚੱਕੀ ਫਿਰਦੇ ਹੋ ਇਕੱਲੇ ਹੀ।
ਬਹੁਤ ਵੱਡੀ ਜ਼ਿੰਮੇਵਾਰੀ ਹੈ। ਹਾਂ,
ਘਰਦਿਆਂ ਦੀ ਸਪੋਰਟ ਰਹਿੰਦੀ ਹੈ?
ਪੂਰੀ।
ਪੂਰੀ ਸਪੋਰਟ ਹੈ।
ਮੁੰਡੇ ਕਹਿਣੇ ਚੱਲਦੇ ਆ।
ਹਾਂ ਹਾਂ, ਅੱਗੇ ਅਗਲੀ ਵਾਰ ਆਪਣਾ ਅੱਜ ਤੋਂ ਪੰਜ ਅਗਲੇ ਪਲਾਨ ਚ ਮੁੰਡਾ ਸਰਪੰਚ ਸੀ ਵੱਡਾ ਆਪਣਾ।
ਅੱਛਾ, ਮੁੰਡੇ ਕਹਿਣੇ ਚੱਲਦੇ ਆ। ਅੱਛਾ, ਚਲੋ ਚੰਗੀ ਗੱਲ ਆ, ਸਾਰੇ ਸਤਿਕਾਰ ਕਰਦੇ ਬਜ਼ੁਰਗਾਂ ਦਾ।
ਹਾਂਜੀ, ਸਾਰੇ ਵਧੀਆ ਵਧੀਆ ਕਰਦੇ ਬੋਲ।
ਅੱਛਾ ਬਜ਼ੁਰਗੋ, ਮੌਸਮ, ਤੁਸੀਂ ਤਾਂ ਬਹੁਤ ਜ਼ਮੀਨ ਦੀ ਖੇਤੀ ਕਰਦੇ ਹੋ, ਜਿਹੜਾ ਮੌਸਮ ਹੁਣ ਮਾਰ ਪੈ ਰਹੀ ਹੈ ਉਹ ਕਿੰਨਾ ਕੁ ਨੁਕਸਾਨ ਹੈ?
ਹਾਂ ਹਾਂਜੀ, ਬਹੁਤ ਵੱਡੀ ਨੁਕਸਾਨ ਤਾਂ ਜੀ ਵੇਖੋ ਪ੍ਰਮਾਤਮਾ ਅੱਗੇ ਜਿਹੜਾ ਸਾਡਾ ਹੁਣ ਮਗਰ ਕਣਕਾਂ ਦਾ ਹੋਇਆ ਤੇ ਨਰਮਾ ਸਾਡੇ ਕੋਲ, ਮੇਰੇ ਕੋਲੇ ਆਪਦੇ ਕੋਲੇ ਸੀਗਾ ਦਸ ਕਿੱਲੇ ਨਰਮਾ ਤੇ ਛੇ ਸੱਤ ਮਣ ਕਿੱਲੇ ਦਾ ਤੋਂ ਹੋਇਆ, ਪਰ ਉਹ ਚੁਗਣ ਨੇ ਚੁਗਿਆ ਹੀ ਨਾ ਕਿਸੇ ਨੇ, ਮਸਾ ਚੁਗਾਇਆ, ਉਹ ਚੁਗਾਈ ਵੀ ਨਹੀਂ ਪੂਰੀ ਹੋਈ, ਗਾਹ ਲੈਣ ਵਾਲਾ ਭੈ ਜੋ ਦੱਸ ਉਹ ਕਿਸੇ ਨੇ ਭਾਅ ਨਹੀਂ ਦਿੱਤਾਗਾ।
ਹੂੰ। ਅੱਛਾ, ਠੀਕ ਹੈ। ਅੱਛਾ, ਮਸਾ ਜਗਾਇਆ ਹੈ। ਠੀਕ ਹੈ,
ਲੈ ਸਭ ਤੋਂ ਖੇਤੀ ਨਰਮੇ ਦੀ ਨੇ ਮਾਰਿਆ ਜਿਆਦੇ ਇਸ ਇਲਾਕੇ ਤੋਂ।
ਠੀਕ ਹੈ, ਠੀਕ ਹੈ।
ਤੇ ਉਦੋਂ ਬਾਅਦ ਦੇ ਵਿੱਚ ਜਿਹੜਾ ਹੁਣ ਮੌਸਮ ਹੈ, ਮੌਸਮ ਦਾ ਜਾਣੀ ਬਹੁਤ ਜ਼ਿਆਦੇ ਲੋਕਾਂ ਨੂੰ ਖਰਾਬ ਖੜੀ ਹੈ, ਧੁੱਪਾਂ ਨਿਕਲਿਆ ਆਉਣੀਆਂ।
ਹੂੰ।
ਫਿਰ ਇਹ ਤੋਂ ਪਹਿਲਾਂ ਜਿਹੜਾ ਮੌਸਮ ਸੀ ਨਾ, ਉਹ ਡੰਗ ਲਾਉਂਦਾ ਸੀ ਕਣਕਾਂ ਵਾਸਤੇ, ਨੁਕਸਾਨ ਕੀਤਾ ਸਬਜ਼ੀਆਂ ਦਾ ਜ਼ਿਆਦੇ, ਸਰਮਾਂ ਦਾ ਜ਼ਿਆਦੇ ਕੀਤਾ।
ਠੀਕ ਹੈ। ਹਾਂ ਹਾਂ।
ਤੇ ਇਦੋਂ ਗਾਂਹ ਜਿਹੜਾ ਹੈ, ਇਦੋਂ ਗਾਂਹ ਹੁਣ ਕਣਕ ਦਾ ਵੀ ਹੋਊਗਾ ਜੇ ਧੁੱਪਾਂ ਨਾ ਨਿਕਲਣ, ਜੇ ਧੁੱਪਾਂ ਨਿਕਲਣ ਤਾਂ ਪਾਣੀ ਲਾਉਣ, ਦਵਾਈਆਂ ਛਿੜਕਣ।
ਹੂੰ।
ਜੇ ਹੁਣ ਪਾਣੀ ਲਾਉਣੇ ਆ ਤੇ ਗੁੱਲੀ ਗੁੱਲੀ ਡੰਡਾ ਮਰਦਾ ਨਹੀਂਗਾ, ਮਰਦਾ ਧੁੱਪ ਨਿਕਲ ਫੇਰ ਚੱਲੂਗਾ।
ਮਰਦਾ ਨਹੀਂ, ਧੁੱਪ ਨਿਕਲੂਗੀ, ਦਵਾਈ ਚੱਲੂਗੀ ਫੇਰ ਹਨਾ।
ਹਾਂਜੀ,
ਅੱਛਾ, ਕਿੰਨੇ ਕੁ ਫਿਰ ਹੁਣ ਤੱਕ ਦਵਾਈਆਂ ਪਾਤੀਆਂ ਜਿਹੜਾ ਅਸਰ ਨਹੀਂ ਹੋਇਆ?
ਅਸਰ ਜੇ ਅਸੀਂ ਦਵਾਈਆਂ ਪਾਤੀਆਂ ਦੋ ਦੋ ਵਾਰੀ, ਹੁਣ ਤੀਜੀ ਵਾਰੀ ਜਿਹੜੀ ਦਵਾਈ ਪਾਉਣੀ ਹੈ ਉਹ ਮਰਦਾ, ਜੇ ਤਾਂ ਹੁਣ ਧੁੱਪ ਨਿਕਲੇ ਨਹੀਂ, ਉਹ ਐਵੇਂ ਤੁਰੀਆਂ ਜਾਂਦੀਆਂ ਨੇ।
ਠੀਕ ਹੈ। ਕਣਕ ਪੀਲੀ ਹੋਣ ਲੱਗ ਪਈ ਹੈ।
ਕਣਕਾਂ ਹਾਂ ਪੀਲੀਆਂ ਬਹੁਤ ਜ਼ਿਆਦਾ ਪੀਲੀਆਂ ਹੁੰਦੀਆਂ, ਤਿੰਨ ਰੇ ਤਿੰਨ ਤਿੰਨ ਵਾਰੀ ਪਾਤੀਆਂ, ਕਿਤੇ ਦੋ ਵਾਰੀ ਪੈਣੀਆਂ ਸੀ, ਤਿੰਨ ਵਾਰੀ ਸਾਰੀ ਪੈਣੀ, ਹੁਣ ਚੌਥੀ ਵਾਰੀ ਫੇਰ ਪਾਉਣੀ ਪਊ।
ਹੂੰ। ਮਤਲਬ ਇਹ ਸਾਰਾ ਮੌਸਮ ਕਰਕੇ ਆ।
ਸਾਰਾ ਮੌਸਮ ਕਰਕੇ ਖਰਚਾ ਵੱਧ ਰਿਹਾ, ਘੱਟ ਤੋਂ ਘੱਟ ਜਾਣੀ ਕਣਕ ਦੇ ਇੱਕ ਕਿੱਲੇ ਮਗਰ ਆਹ ਟਾਈਮ ਤੇ ਤਿੰਨ ਚਾਰ ਹਜ਼ਾਰ ਦਾ ਤੱਕ ਦਵਾਈ ਦਾ ਹੀ ਵੱਧ ਗਿਆ ਕਿੱਲੇ ਮਗਰ।
ਅੱਛਾ ਅੱਛਾ, ਤੇ ਫਿਰ ਕਿਵੇਂ ਮਤਲਬ ਖੇਤੀ ਪੂਰੀ ਕਰਦੇ ਹੋ?
ਇਹ ਕੀ ਕਰਨਾ ਕਰਾਉਣਾ ਕੀ ਹੈ, ਕਰਨਾ ਕਰੋ ਖੇਤ।
ਰੋਟੀ ਵੀ ਤਾਂ ਖਾਣੀ ਆ ਨਾ।
ਹੁਣ ਤੁਸੀਂ ਇੱਕ ਦੱਸ ਕੇ ਤੁਹਾਨੂੰ, ਸਾਡੇ ਕੋਲ ਜ਼ਮੀਨ ਹੈ ਨਹੀਂ, ਆੜ੍ਹਤੀਆਂ ਤੋਂ ਪੈਸੇ ਲੈ ਲਏ, ਕਿਤੇ ਦਸ ਲੱਖ ਲੈ ਲਿਆ, ਪੰਜ ਲੱਖ ਵੀ ਲੈ ਲਿਆ, ਜ਼ਬਾਨ ਨੂੰ ਦੇਈ ਜਾਂਦੇ ਆ, ਜ਼ਬਾਨ ਨੂੰ ਦੇਈ ਜਾਂਦੇ ਨੇ ਤੇ ਲਾਉਣਾ ਤਾਂ ਜਦੋਂ ਕਾ ਖੇਤੀ ਮਰ ਜਾਂਦੀ ਹੈ।
ਠੀਕ ਹੈ। ਹਾਂ, ਠੀਕ ਹੈ।
ਧੰਨਵਾਦ ਤਾਂ ਐ ਚੜਦਾ ਕਰਦਾ ਕਰਦਾ ਕਿਸਾਨ ਐ ਮਾਰੀ ਦੇ
ਆਈ ਆਈ ਚੜਦਾ ਕਰਜ਼ਾ ਫਿਰ, ਆਏ ਫਿਰ ਜ਼ਿਮੀਦਾਰ, ਆਏ ਜ਼ਿਮੀਦਾਰ ਫਿਰ ਫਾਹੇ ਲੈਣ ਵਾਲਾ ਜਿਹੜਾ ਕਹਿੰਦਾ ਵੱਧ ਜਾਂਦਾ,
ਆਏ ਨਾ ਕੀ ਕਰਕੇ ਦੱਸ
ਉਦੋਂ ਫਿਰ ਰੱਸਾ ਹੀ ਚੰਗਾ ਲੱਗਦਾ
ਰਸਤਾ ਹੀ ਚੰਗਾ ਲੱਗਦਾ।
ਆ ਉਹ
ਕਿਸਾਨ।
ਪਰ ਬਜ਼ੁਰਗੋ, ਇੱਥੇ ਨਾ ਸਰਕਾਰਾਂ ਦਾ ਕੀ ਰੋਲ ਦੇਖਦੇ ਹੋ?
ਹਾਂ ਚੀਜ਼
ਤੁਹਾਨੂੰ ਲੱਗਦਾ ਵੀ ਸਰਕਾਰਾਂ ਕੋਈ ਮਾੜਾ ਮੋਟਾ ਕਿਤੇ ਕੋਈ ਵੀ ਸਰਕਾਰ ਤੁਹਾਡੇ ਹੱਕ 'ਚ ਖੜੀ ਹੈ?
ਸਾਨੂੰ ਸਾਡੇ ਹੱਕ 'ਚ ਖੜਾ ਤਾਂ ਭਗਵੰਤ ਮਾਨ ਹੀ ਖੜਾ ਹੈ ਸਰੀਰ ਤਾਂ ਇਸ ਗੱਲ ਤੇ ਸਾਡਾ ਜਿਹੜਾ ਪੰਜਾਬ ਦੇ ਪੰਜਾਬ ਦਾ ਇਹ ਹੈ, ਵੇਖੋ ਜੀ, ਅੱਜ ਤੱਕਰ ਸਾਰੀਆਂ ਜਿਹੜੀਆਂ ਪਾਰਟੀਆਂ ਆਈਆਂ ਸਭ ਨੇ ਖਾਧਾ।
ਅੱਛਾ, ਉਹ ਕਿਵੇਂ? ਹੂੰ।
ਪਝੱਤਰ ਮੇਰੀ ਸੁਰਤ 'ਚ ਹੀ ਇਹ ਆਪਣਾ
ਚੁਰਾਸੀ ਸਾਲ ਦੀ ਉਮਰ ਆ ਤੁਹਾਡੀ, ਉਸ ਤੋਂ ਬਾਅਦ ਤਾਂ ਸਰਕਾਰਾਂ ਹੀ ਦੇਖੀਆਂ ਤੁਸੀਂ।
ਸਰਕਾਰਾਂ ਹੀ ਵੇਖੀਆਂ ਸੀ, ਉਦੋਂ ਪਹਿਲਾਂ ਤਾਂ ਜਾਣੀ ਜਿਹੜਾ ਕੁਛ ਸੀਗਾ ਸਾਨੂੰ ਪਤਾ ਇਹ ਅੰਗਰੇਜ਼ ਸੀਗੇ, ਉਦੋਂ ਬਾਅਦ ਸਰਕਾਰਾਂ ਬਣੀਆਂ।
ਠੀਕ ਹੈ।
ਪਚੱਤਰ ਸਾਲ ਦੇ ਵਿੱਚ ਜਿਹੜੀ ਵੀ ਸਰਕਾਰ ਬਣ ਗਈ ਹੈ, ਸਾਰੀਆਂ ਨੇ ਖਾਧਾ ਹੀ ਹੈ, ਕਿਸੇ ਨੇ ਨਹੀਂ ਦਿੱਤਾ ਕੱਖ।
ਹੂੰ
ਪੰਜਾਬ ਸਭ ਨੇ ਖਾ ਆਪੋ ਆਪਣੇ ਢਿੱਡ ਭਰੇ ਆ।
ਅਕਾਲੀਆਂ ਦੀ ਹੋਗੀ, ਕਾਂਗਰਸ ਦੀ ਹੋਗੀ, ਜਿਹੜੀ ਵੀ ਬਣੀ। ਠੀਕ ਹੈ, ਠੀਕ।
ਜੇ ਸੀਗਾ ਬਾਦਲ ਸਾਹਿਬ ਵੱਡੇ, ਉਹ ਕੁਛ ਕਰ ਗਏ ਸੀ ਕੁਛ ਨਾ ਕੁਛ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਪਹਿਲਾਂ ਜਿਹਦਾ ਚੱਲ ਰਿਹਾ ਪ੍ਰਧਾਨ ਮੰਤਰੀ ਆਪਣਾ ਜਵਾਹਰ ਲਾਲ ਜਾਂ ਉਦੋਂ ਇੰਦਰਾ ਗਾਂਧੀ ਆ ਗਈ, ਚੰਗੀ ਰਹੀ ਹੈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਤੁਹਾਨੂੰ ਸਹੀ ਦੱਸੀ ਗੱਲ, ਹੁਣ ਗੱਲਾਂ ਸੱਚੀਆਂ ਦੱਸਣੀਆਂ ਤੁਹਾਨੂੰ।
ਜੀ ਜੀ ਜੀ।
ਉਦੋਂ ਬਾਅਦ ਜਿਹੜਾ ਜਿਹਨੂੰ ਅੱਜ ਆਪਾਂ ਇਹਨੇ ਕੱਢਿਆ, ਜਿਹੜਾ ਸੀਗਾ ਉਹ ਟਾਈਮ ਦੇ ਉੱਤੇ ਉਹਦਾ ਪ੍ਰਤਾਪ ਸਿੰਘ ਕੈਰੋਂ, ਉਹਦੇ ਵਰਗਾ ਮੁੱਖ ਮੰਤਰੀ ਕਾਡਾ ਉਹਦਾ ਮੁੱਖ ਮੰਤਰੀ ਉਹ ਸੀ।
ਹੂੰ ਕਹਿ ਰਹਾ। ਅੱਛਾ ਅੱਛਾ,
ਹਾਂ, ਉਹ ਸਭ ਤੋਂ ਕਾਡਾ ਉਹ ਸੀਗਾ ਜਿਹਨਾਂ ਨੇ ਵੇਖਿਆ ਉਹ ਡੰਡਾ ਲੱਗਦਾ ਸੀ ਐ।
ਠੀਕ ਹੈ। ਹਾਂ,
ਉਹ ਆਦਾ ਵੀ ਕੋਈ ਮਹਿਕਮਾ ਤੋਂ ਤੋਂ ਰਿਸ਼ਵਤ ਮੰਗਦਾ ਹੈ, ਦੱਸੋ ਮੈਨੂੰ, ਆ ਡੰਡਾ ਮੇਰੇ ਕੋਲ ਆਇਆ ਤਾਂ ਆਦਾ ਸੀ ਨਾ।
ਠੀਕ ਹੈ।
ਤੇ ਉਹ ਮਰ ਗਿਆ ਤੇ ਮੁੜ ਕੇ ਤਾਂ ਖਾਣ ਤੇ ਹੀ ਹੋ ਗਏ ਸਾਰੇ, ਲੁੱਟਣ ਦੇ ਹੀ ਹੋ ਗਏ, ਡੰਡਾ ਚੱਕਿਆ ਹੀ ਨਹੀਂ ਕਿਸੇ।
ਮੁੜ ਕੇ ਉਹ ਡੰਡਾ ਚੱਕਿਆ ਹੀ ਨਹੀਂ ਕਿਸੇ ਨੇ। ਭਗਵੰਤ ਨੇ, ਭਗਵੰਤ ਮਾਨ ਨੇ ਚੱਕਿਆ ਹੈ।
ਭਗਵੰਤ ਮਾਨ ਨੇ ਚੱਕਿਆ, ਭਗਵੰਤ ਮਾਨ ਨੇ ਚੱਕਿਆ।
ਤੁਹਾਨੂੰ ਲੱਗਦਾ ਵੀ ਜਿਹੜੀਆਂ ਉਹ ਗੱਲਾਂ ਜੀਆਂ ਕਰਦਾ ਸੱਚੀਆਂ ਲੱਗਦੇ ਨੇ? ਵੀ ਜੇ ਲੱਗਦਾ ਵੀ?
ਜਮਾਂ ਸੱਚੀਆਂ ਸਾਨੂੰ ਤਾਂ ਲੱਗਦੀਆਂ ਜਮਾਂ ਹੀ ਸੱਚੀਆਂ।
ਅੱਛਾ,
ਜਿਹੜਾ ਜੋ ਸਾਨੂੰ ਪਤਾ ਹੈ ਵੀ ਜਿਹੜੇ ਬਣਦੇ ਆ ਉਹ ਖਾਈ ਜਾਂਦੇ, ਜਿਹੜੇ ਬਣਦੇ ਆ ਖਾਈ ਜਾਂਦੇ ਆ। ਜਿਹੜਾ ਕੋਈ ਕੋਈ ਵੀ ਬੰਦਾ ਹੈ, ਤੁਹਾਨੂੰ ਇਹ ਸਾਨੂੰ ਇਹ ਗੱਲਾਂ ਕਰਦੇ ਨਾ ਭਰਾਵੋ, ਤਾਂ ਲੋਕ ਕੁੱਟਦੇ ਕੁੱਟਦੇ ਆਏ ਬੁੜੇ ਹੈਗੇ।
ਹਾਂ, ਪਰ ਨਹੀਂ, ਚਲੋ ਚਲੋ ਚਲੋ। ਸੁਖਬੀਰ ਬਾਦਲ ਹਰੇ ਕਹਿੰਦੇ ਵੀ ਝੂਠ ਬੋਲਦੇ ਆ ਭਗਵੰਤ ਮਾਨ ਹੋਰੀ,
ਉਹ ਸਾਰੇ ਝੂਠੇ ਹੈ,
ਸੁਖਬੀਰ ਹੋਰੇ।
ਇਹ ਝੂਠੇ ਹੈ, ਸਾਰੇ ਝੂਠੇ ਹੈ।
ਹੁਣ ਤਾਂ ਕਹਿੰਦੇ ਕੋਈ ਰੈਲੀ ਰੂਲੀ ਵੀ ਕੱਢਣੀ ਉਹਨਾਂ ਨੇ, ਕੋਈ ਪੰਜਾਬ ਬਚਾਓ ਯਾਤਰਾ।
ਤੇ ਕੱਢੀ ਜਾਣ ਨਾ ਕੱਢੀ ਉਹ ਰੈਲੀਆਂ ਦਾ ਵੇਖੋ ਜੀ, ਜੇ ਅੱਜ ਕੋਈ ਵੀ ਬੰਦਾ ਹੈ ਜਿਹੜਾ ਹੁਣ ਮਜੀਠੀਆ ਹੈ,
ਹੂੰ ਠੀਕ ਹੈ।
ਇਹਨਾਂ ਨੂੰ ਕਿਸੇ ਨੇ ਹੱਥ ਪਾਇਆ ਸੀ?
ਅੱਛਾ, ਠੀਕ ਹੈ, ਠੀਕ ਹੈ।
ਭਗਵੰਤ ਮਾਨ ਨੇ ਹੱਥ ਪਾਇਆ ਇਹਨਾਂ ਨੂੰ ਕਦੇ ਝਾਕਿਆ ਇਹਨਾਂ ਕਦੇ ਕਹੀ ਕੌਣ ਡੰਡਾ? ਇਹ ਤਾਂ ਹੁਣ ਉਹਨੂੰ ਆਂਦੇ ਆ ਇਹ ਬੇਈਮਾਨ ਹੈ, ਫਲਾਨਾ ਹੈ, ਤੇ ਤੁਸੀਂ ਕੀ ਕੀਤਾ?
ਪਰ ਇਹਦਾ ਕੇਸ ਹੋਇਆ ਉਹਦਾ ਕਾਂਗਰਸ ਦੇ ਰਾਜ 'ਚ ਹੋਇਆ ਸੀ
ਹਾਂ ਹਾਂ, ਇਹ ਸਾਰਾ ਕੁਝ ਜਿਹੜਾ ਹੋਇਆ ਉਹ ਤਾਂ ਪਤਾ ਹੀ ਹੈ, ਜਿਹੜਾ ਕੋਈ ਹੋਇਆ ਸਾਤੋਂ ਭੁੱਲ ਤਾਂ ਕਿਸੇ ਦੀ ਨਹੀਂ। ਪਰ ਹੁਣ ਤਾਂ ਸਾਰੇ ਝੂਠ ਹੀ ਮਾਰੀ ਜਾਂਦੇ, ਝੂਠ ਸਾਰੇ ਮਗਰ ਪਏ ਆ ਉਹਦੇ ਵੀ ਇਹਨੂੰ ਹਰਾਓ ਭਗਵੰਤ ਨੂੰ।
ਭਗਵੰਤ ਨੂੰ।
ਆਏ ਮਗਰ ਪਏ ਆ, ਐਦੂੰ ਚੰਗਾ ਥਿਉਣਾ ਨਹੀਂ। ਪਬਲਿਕ ਨਹੀਂ ਹਰਾਉਂਦੀ ਇਹਨੂੰ, ਪਬਲਿਕ ਜਿਤਾਊਗੀ।
ਅੱਛਾ, ਅੱਗੇ ਆ ਐਮਪੀ ਦੀਆਂ ਸੀਟਾਂ ਵਾਲੀ ਚੋਣ ਆ ਗਈ ਹਨਾ, ਸਦੀਕ ਸਦੀਕ ਸਾਹਿਬ ਦਾ ਰੋਲ ਕਿਵੇਂ ਰਿਹਾ ਤੁਹਾਡੇ ਹਲਕੇ 'ਚ?
ਐਮਪੀ ਸੀਟ ਇੱਥੇ ਵੇਖੋ ਜੀ, ਜਿਹੜਾ ਉਹ ਇਦੋਂ ਤਾਂ ਮਾੜਾ ਹੋਣਾ ਹੀ ਨਹੀਂ ਗਈ।
ਅੱਛਾ,
ਆ ਸਾਨੂੰ ਸਾਡੇ ਦਾ ਭਾੜਾ ਸਾਡੇ ਭਾੜਾ ਕਹਿੰਦੇ ਜੰਮੇ ਨਹੀਂ ਇਹ, ਜੋ ਇਹ ਸਾਡੇ ਕੋਲੇ ਨਹੀਂ ਆਇਆ, ਵੋਟਾਂ ਲੈ ਕੇ ਮੁੜ ਕੇ ਆਇਆ ਹੀ ਨਹੀਂ, ਬੜੇ ਹੀ ਨਹੀਂ ਇੱਥੇ ਆ ਕੇ।
ਬੜੇ ਨੇ।
ਹਾਂ
ਅੱਛਾ, ਐਤਕੀ ਫਿਰ ਕਿਹਦੀ ਡਿਮਾਂਡ ਕਰਦੇ ਹੋ ਤੁਸੀਂ? ਤਾਂ ਪੁਰਾਣੇ ਐਮਪੀ ਵੀ ਦੇਖੇ ਹੋਣੇ ਆ, ਪੁਰਾਣਿਆਂ ਚੋਂ ਕਿਹੜਾ ਐਮਪੀ ਵਧੀਆ ਲੱਗਦਾ?
ਵੇਖੋ ਜੀ, ਤੁਹਾਨੂੰ ਦੱਸ ਗਏ ਜਦੋਂ ਬੰਦਾ ਆਊਗਾ ਨਾ, ਹੁਣ
ਹਾਂ, ਨਹੀਂ, ਪੁਰਾਣਿਆਂ ਚੋਂ ਕਿਹੜਾ ਵਧੀਆ ਲੱਗਦਾ ਕੋਈ?
ਪੁਰਾਣਿਆਂ ਦੇ ਵਿੱਚੋਂ ਪੁਰਾਣਿਆਂ ਦੇ ਵਿੱਚੋਂ ਜਿਹੜੇ ਪੁਰਾਣੇ ਸੀਗੇ, ਹੁਣ ਇਹਨਾਂ ਦੇ ਵਿੱਚੋਂ ਦਾ ਜਿਹੜਾ ਸੀਗਾ ਨਾ, ਜਿਵੇਂ ਇਹਨਾਂ ਦਾ ਲਾਣਾ ਸੀਗਾ ਜਗਾ ਆਪਣਾ ਦੂਜਾ ਕਿਹੜੇ ਸਲਾਮ ਵਾਲਾ ਕਿਹੜੇ ਸੀ, ਹਰਚਰਨ ਬਾਰ, ਇੱਕ ਨੰਬਰ ਬੰਦਾ ਉਹ ਸੀ।
ਗੁਰਚਰਨ। ਠੀਕ ਹੈ। ਅੱਛਾ,
ਸਾਰਾ ਸਾਰਾ ਵੇਖਿਆ ਸਾਰਾ ਕੁਝ ਹੀ ਹੈ।
ਹੂੰ
ਉਹ ਨਹੀਂ ਸੀ ਬਈ ਵੇਖੋ ਨੇ ਅਸੀਂ ਵੋਟ ਸਾਰੀ ਉਮਰ ਬਾਦਲ ਨੂੰ ਪਾਈ ਹੈ, ਉਹਨੂੰ ਪਾਈ ਨਹੀਂ ਮੈਂ ਤਾਂ, ਤੇ ਚੰਗਾ ਉਹਨੂੰ ਆਨੇ।
ਅੱਛਾ, ਠੀਕ ਹੈ।
ਵਧੀਆ ਬੰਦੇ ਸੀ।
ਵਧੀਆ ਬੰਦਾ ਸੀ, ਇੱਕ ਨੰਬਰ।
ਅੱਛਾ, ਜਿਹੜਾ ਜਿਹੜਾ ਹੁਣ ਗੱਠਜੋੜ ਦੀ ਗੱਲ ਚੱਲਦੀ ਹੈ, ਉਹ ਤਾਂ ਉਹ ਤਾਂ ਕਹਿੰਦੇ ਵੀ ਕਾਂਗਰਸ ਤੇ ਆਮ ਆਦਮੀ ਪਾਰਟੀ ਨੂੰ ਰਲ ਜਾਣਾ ਚਾਹੀਦਾ, ਨਾਲ ਗੱਠਜੋੜ ਅਕਾਲੀਆਂ ਤੇ ਤੇ ਭਾਜਪਾ ਦਾ ਵੀ ਚਰਚਾ ਚੱਲ ਰਹੀ ਹੈ।
ਹਾਂ, ਇਹ ਰਾਜਣ ਚੰਗੇ ਆ।
ਕੌਣ?
ਅਕਾਲੀ ਤੇ ਕਾਂਗਰਸ ਰਾਜਣ ਨਾ ਤਾਂ ਆ ਆਮ ਪਾਰਟੀ।
ਨਹੀਂ, ਅਕਾਲੀ ਕਾਂਗਰਸ ਕਿ ਆਮ ਆਦਮੀ ਪਾਰਟੀ? ਅੱਛਾ, ਆਮ ਤੇ ਕਾਂਗਰਸ।
ਉਹ ਅਕਾਲੀ ਉਹ ਤਾਂ ਰਲੇ ਰਲੇ ਹੈ, ਉਹ ਤਾਂ ਅਕਾਲੀ ਤੇ ਭਾਜਪਾ ਤਾਂ ਰਲੇ ਹੀ ਹੈ।
ਅੱਛਾ, ਠੀਕ ਹੈ।
ਇਹ ਰਾਜਣ ਨਾ, ਇਹ ਬਚ ਜਾਣਗੇ, ਨਹੀਂ ਤਾਂ ਫਿਰ ਤੈਨੂੰ ਪ- ਮੋਦੀ ਨਹੀਂ ਐਵੇਂ ਤਾਂ ਇਕੱਠੇ ਹੋਏ ਬਣਾ ਨਿਕਲਣਾ।
ਚਲੋ, ਇਹ ਕਹਿੰਦੇ ਵੀ ਸੈਂਟਰ ਤੱਕ ਹੱਥ ਫੇਰ ਹੀ ਪਊਗਾ, ਰਲ ਜਾਣ ਤਾਂ ਇਹ ਚੰਗੇ ਆ।
ਅਸੀਂ ਤਾਂ ਇਹ ਚਾਹੁੰਦੇ ਮੋਦੀ ਪਟਿਆ ਜਾਵੇ ਇੱਥੋਂ।
ਅਹ ਬਾਈ ਜੀ, ਨਾਮ ਕੀ ਹੈ?
ਰਿਸ਼ਪਾਲ ਸਿੰਘ ਜੀ।
ਖੇਤੀ ਉਹ ਕਰਦੇ ਹੋ?
ਖੇਤੀ ਕਰਦੇ ਆ, ਪਰ ਹੁਣ ਠੇਕੇ ਤੇ ਆ।
ਠੇਕੇ ਤੇ ਆ।
ਹਾਂਜੀ।
ਕੋਈ ਹੈ? ਇਹ ਠੇਕਾ ਕਿੰਨਾ ਕੁ ਜਾਂਦਾ ਇੱਥੇ
ਠੇਕਾ ਹੈਗਾ ਜੀ ਤਿਰਾਸੀ ਪਚਾਸੀ ਹਜ਼ਾਰ।
ਬਈ? ਇੰਨਾ ਠੇਕਾ?
ਤੇ ਹੋਰ ਮਾ ਤੇ ਹੋਰ ਤਾਂ ਹੀ ਤਾਂ ਭਰਦਾ
ਠੇਕੇ ਦਾ ਲੈ
ਮਤਲਬ ਮੈਨੂੰ ਸਮਝ ਨਹੀਂ ਆ ਰਹੀ ਵੀ ਬੰਦਾ ਜਿਹੜਾ ਠੇਕੇ ਤੇ, ਬਜ਼ੁਰਗ ਕਹਿੰਦਾ ਮੈਂ ਠੇਕੇ ਤੇ ਲੈ ਕੇ ਕਰਦਾ, ਬਜ਼ੁਰਗ ਅੱਸੀ ਹਜ਼ਾਰ ਠੇਕਾ, ਉਹ ਤਿਰਾਸੀ ਚੁਰਾਸੀ ਕਹਿ ਰਿਹਾ, ਇੰਨੇ ਠੇਕੇ ਦੇ ਵਿੱਚ ਬਚਾਉਣੇ ਕੀ ਉਹ ਕਣਕ ਝੋਨੇ ਵਾਲਾ ਮਿਲਾ
ਠੇਕੇ ਵਾਲੇ। ਠੇਕੇ ਦਾ ਦਾ ਬਚਨ ਕੀ ਹੈ? ਹਾਂ,
ਇਹ ਠੇਕੇ ਤੋਂ ਸੌ ਸੌ ਕਿੱਲਾ ਲੈਂਦੇ, ਇਹਨਾਂ ਤੋਂ ਪੁੱਛ ਲਓ ਜੀ ਕਿਵੇਂ।
ਨਾ। ਮੈਂ ਉਹੀ ਕਹਿਣਾ ਵੀ ਕਿੱਲੇ ਪਿੱਛੇ ਸਵਾ ਸਵਾ ਕੁ ਲੱਖ ਹੀ ਬਚਦਾ ਹੋਣਾ ਮੇਰੇ ਖਿਆਲ, ਸਵਾ ਬਣਦੀ ਆ।
ਕੀ ਤੇ ਕਿੱਲੇ ਤੋਂ ਕਿੱਲੇ ਚ ਇੱਕ ਹੀ ਸੋ ਸਹੀ ਗੱਲ ਪੁੱਛੀਏ ਨਾ, ਅਸੀਂ ਤਾਂ ਸਾਨੂੰ ਤਾਂ ਬਚਾਈ ਖੜਿਆ ਭਰਾਵਾ ਆੜਤੀਏ ਜਿਹੜੇ ਸਾਥੋਂ ਮੰਗਦੇ ਨੇ ਤੇ ਨਹੀਂ।
ਨਹੀਂ, ਉਹ ਤਾਂ ਠੀਕ ਆ ਤੁਹਾਡੀ ਗੱਲ, ਪਰ ਹੁਣ ਤਿਰਾਸੀ ਹਜ਼ਾਰ ਰੁਪਇਆ ਠੇਕਾ ਹੈ ਤੇ ਕਣਕ ਕਣਕ ਝੋਨਾ ਹੀ ਲਾਉਣੇ ਹੋ?
ਹਾਂ, ਨਹੀਂ ਬਚਦਾ ਗਾ। ਸਾਡੇ ਇੱਕ ਦੱਸੀਏ ਤੁਹਾਨੂੰ ਗੱਲ, ਹੁਣ ਤੁਹਾਨੂੰ ਪੱਕੀ ਵੀ ਦੱਸ ਦਿੰਦੇ ਗੱਲ।
ਹਾਂ ਹਾਂ
ਬਹਿ ਜਾਓ ਇੱਕ ਮਿੰਟ ਫਿਰ ਕੋਈ ਸਵਾਰ ਕੇ। ਸਾਨੂੰ ਬਚਾਈ ਖੜੇ, ਸਾਡੇ ਕੋਲ ਜ਼ਮੀਨਾਂ ਹੈਗੀਆਂ ਚੰਗੀਆਂ ਕਰਾਉਣੀਆਂ।
ਹਾਂ, ਬੈਠਣਾ ਔਖਾ ਹੈ ਨਾ। ਹਾਂ, ਠੀਕ ਹੈ, ਮਿਹਰਬਾਨੀ ਬਾਈ।
ਜਿਹੜੇ ਸਰ ਜਿਹੜੇ ਸਰਦਾਰ ਆ ਨਾ, ਸਾਡੇ ਕੋਲ ਜ਼ਮੀਨਾਂ ਚੰਗੀਆਂ ਕਰਾਉਣੀਆਂ।
ਠੀਕ ਹੈ। ਅੱਛਾ,
ਇੱਕ ਤਾਂ ਜਿਹੜਾ ਸਾਡਾ ਆੜ੍ਹਤੀ ਹੈ,
ਹਾਂ,
ਪੰਜਾਹ ਕਿੱਲੇ ਤਾਂ ਉਹਦੇ ਆ
ਅੱਛਾ,
ਤੇ ਪੰਜਾਹ ਸੱਠ ਤੁਹਾਨੂੰ ਹੋਰ ਲੈ ਲੈਂਦਾ, ਸੌ ਆ ਕਿ ਉਹ ਵੀ ਲੈ ਲੈਂਦਾ।
ਠੀਕ ਹੈ।
ਸਾਨੂੰ ਦਸ ਹਜ਼ਾਰ ਲੋਕਾਂ ਨੂੰ ਕੱਟ ਦਿੰਦਾ।
ਅੱਛਾ,
ਜ਼ਮੀਨ ਕਿੱਲੇ ਮਗਰ ਦਸ ਹਜ਼ਾਰ ਰੁਪਇਆ ਕੱਟ ਲੈਂਦਾ।
ਮਤਲਬ ਜੇ ਅੱਸੀ ਹਜ਼ਾਰ ਆ ਤਾਂ ਤੁਹਾਨੂੰ ਤੌਰ ਤੋਂ ਸੱਤਰ ਲਊਗਾ, ਪਰ ਸੱਤਰ ਵੀ ਤਾਂ ਬਹੁਤ ਜ਼ਿਆਦਾ ਨਾ।
ਸੱਤ ਤੋਂ ਸੱਤਰ ਲਊ, ਸੱਤਰ ਨਹੀਂ ਅਗਰ ਜਿਹੜਾ ਸਾਨੂੰ ਬਚਾਈ ਬੈਠੇ।
ਮੇਰੀ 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 ਨਹੀਂ ਨਹੀਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਵੀ ਕਣਕ ਝੋਨੇ ਵਾਲਾ ਆ ਚੰਗੀਆਂ ਜ਼ਮੀਨਾਂ ਨੇ ਆਪਣੀਆਂ, ਮਾੜੀਆਂ ਮੋਟੀਆਂ ਤਾਂ ਚੰਗੀਆਂ ਮੰਨੀਆਂ ਜਾਂਦੀਆਂ ਨੇ, ਠੀਕ ਹੈ।
ਹਾਂ ਠੀਕ ਹੈ, ਹਾਂ
ਪਾਣੀ ਪੂਣੀ ਵੀ ਚਲੋ ਹੁਣ ਤਾਂ ਮਾੜਾ ਹੋ ਗਿਆ, ਪਹਿਲਾਂ ਨਹਿਰੀ ਪਾਣੀ ਕਿਤੇ ਮਾੜਾ ਮੋਟਾ ਮਿਲ ਜਾਂਦਾ ਸੀ, ਚੰਗਾ ਹੋ ਜਾਂਦਾ ਸੀ।
ਚੰਗਾ ਮਿਲਦਾ ਸੀ ਪਾਣੀ।
ਕਿੱਲੇ ਚੋਂ ਕਣਕ ਝੋਨਾ ਤੁਸੀਂ ਲਾਉਣੇ ਹੋ, ਕਿੰਨਾ ਕਿੱਲੇ ਚੋਂ ਪੈਸਾ ਬਣਦਾ?
ਹਾਂ।
ਸਵਾ ਕੁ ਲੱਖ ਰੁਪਇਆ ਅੰਦਾਜ਼ਾ ਹੁੰਦਾ ਕਣਕ ਦਾ?
ਵੇਖੋ, ਜਿਹੜਾ ਤਾਂ ਐਤਕੀ ਭਾਅ ਸੀਗਾ ਝੋਨੇ ਦਾ, ਬਾਸਪਤੀ ਦਾ ਤੇ ਮੁੱਛਲ ਝੋਨੇ ਦਾ, ਇਹ ਲੋਕਾਂ ਦਾ ਕੋਈ ਡੰਗ ਲਾ ਗਿਆ।
ਹੂੰ ਅੱਛਾ, ਠੀਕ ਹੈ, ਠੀਕ ਹੈ,
ਐਤਕੀ ਜਿਹੜਾ ਨਾ ਪਿਛਲਾ ਠੇਕਾ ਸੀਗਾ, ਇਹ ਕਣਕ ਦੇ ਵਿੱਚੋਂ ਕੋਈ ਦਸ ਰੁਪਏ ਬਚਣਗੇ ਠੇਕੇ ਵਾਲਿਆਂ ਨੂੰ।
ਠੀਕ ਹੈ, ਠੀਕ ਹੈ,
ਕਿਉਂ? ਜੇ ਕਣਕ ਚੰਗੀ ਹੋ ਜੇ ਤਾਂ।
ਹਾਂ
ਤੇ ਜਿਹੜਾ ਸੀਗਾ ਨਰਮਾ ਲੈ ਕੇ ਬਹਿ ਝੋਨੇ, ਝੋਨਾ ਜਿਹੜਾ ਨਰਮਾ ਬੀਜ ਗਏ ਸੀ, ਉਹ ਝੋਨੇ ਨੂੰ ਲੈ ਗਿਆ ਨਾ, ਉਹ ਬਰਾਬਰ ਕਰ ਕਣਕ ਜੋ ਕਿ ਦਸ ਰੁਪਏ ਬਚ ਜਾਣ ਤਾਂ ਬਚ ਜਾਣ, ਹੋਰ ਤਾਂ ਬਚਣ ਨਹੀਂ ਆ।
ਹਾਂ ਹਾਂ, ਠੀਕ ਹੈ। ਨਹੀਂ, ਪਰ ਸਵਾ ਲੱਖ ਚੋਂ ਜੇ ਅੱਸੀ ਹਜ਼ਾਰ ਠੇਕਾ ਹੀ ਦੇਤਾ ਤੇ ਮਗਰ ਪੰਤਾਲੀ ਹਜ਼ਾਰ ਨਾ ਮੈਨੂੰ ਨਹੀਂ ਲੱਗਦਾ ਵੀ ਸਾਲ ਘਰ।
ਤੇ ਵੀਹ ਹਜ਼ਾਰ ਤੋਂ ਘੱਟ ਦਾ ਕਿੱਲਾ ਜੀ, ਪੱਚੀ ਪੱਚੀ ਹਜ਼ਾਰ ਕਿੱਲਾ ਨਾ ਠੇਕਾ ਆਪਣਾ ਖਰਚਾ ਹੋਣਾ, ਪੱਚੀ ਹਜ਼ਾਰ ਰੁਪਇਆ ਕਿੱਲੇ ਮਗਰ ਨਾ ਖਰਚਾ ਆ ਜਾਂਦਾ।
ਠੀਕ ਹੈ, ਹਾਂ, ਠੀਕ ਹੈ, ਠੀਕ ਹੈ। ਤੇ ਫਿਰ ਮਗਰ ਰਹਿ ਤਾਂ ਵੀਹ ਵੀਹ ਬਾਈ ਹਜ਼ਾਰ ਰਿਹਾ, ਤੇ ਬਾਈ ਵੀਹ ਹਜ਼ਾਰ ਬਾਈ ਹਜ਼ਾਰ ਚ ਘਰ ਕਿਵੇਂ ਪੂਰਾ ਹੁੰਦਾ ਜ਼ਿਮੀਂਦਾਰ ਦਾ?
ਉਹ ਰਹਿ ਗਿਆ ਸਾਰੇ ਘਰ ਪੂਰਾ ਤੇਲ ਤੇ ਹੋਣਾ ਪੈਂਦਾ।
ਇਹ ਹੁਣ ਤਾਂ ਇਹ ਤਾਂ ਇਹਨਾਂ ਨੂੰ ਪਤਾ ਜੀ, ਇਹ ਆਏ ਜਿਵੇਂ ਐਤਕੀ ਸੌ ਕਿੱਲਾ ਇਹਨਾਂ ਕੋਲ ਆਉਂਦੇ ਨੇ, ਸਵਾ ਸੌ ਕਿੱਲਾ ਲੈਣਗੇ, ਪਤਾ ਨਹੀਂ ਫਿਰ ਵੱਧ ਲੈਣਗੇ।
ਅੱਛਾ, ਇਹ ਠੇਕੇ ਤੇ ਜ਼ਮੀਨ ਵੱਧ ਲੈਣਗੇ ਵੀ ਖੋਰੇ ਵੀਹ ਹਜ਼ਾਰ ਵੱਧ ਬਣ ਜੇ।
ਹਾਂ, ਇਹਨਾਂ ਨੂੰ ਪਤਾ ਹੋਣਾ।
ਚਲੋ, ਇਹ ਹੋ ਗਈਆਂ ਗੱਲਾਂ।
ਲੱਗ ਜਾਂਦਾ ਨਾ ਕਿਤੇ ਪਾ ਆ ਜਾਂਦਾ ਹੈ, ਕਿਤੇ ਪਾ ਆ ਜਾਂਦਾ
ਅ
ਨਹੀਂ,
ਹਾਂਜੀ।
ਥੋੜਾ।
ਜੇ ਤਾਂ ਕਿੱਲੇ ਦੇ ਮਗਰ
ਹਾਂਜੀ ਹਾਂਜੀ,
ਜਦੋਂ ਕਈ ਵਾਰੀ ਭਾ ਜਿਵੇਂ ਐਤਕੀ ਬਾਸਮਤੀ ਦਾ ਭਾਅ ਆ ਗਿਆ, ਜਦੋਂ ਉਹ ਕੋਈ ਚਾਰ ਕਿੱਲੇ ਵਿੱਚ ਹੁੰਦੇ ਆ ਤੇ ਉਹਦਾ ਰੇਟ ਮਿਲ ਜਾਂਦਾ ਹੈ, ਬਸ ਉਹ ਬਚਾ ਬਚੂ ਜਾਂਦਾ ਹੈ।
ਚੰਗਾ ਆ ਗਿਆ ਨਾ ਉਦੋਂ। ਹਾਂ, ਮਤਲਬ ਉਹ ਆਪਾਂ ਕਹਿ ਦਈਏ
ਤੇ ਸਿਰੋਂ ਨੇ
ਦੋ ਚਾਰ ਸਾਲਾਂ ਬਾਅਦ ਉਹ
ਮੁਨਾਫਾ।
ਮੈਂ ਤਾਂ ਜੋ ਜੰਮਿਆ ਸਿਰੋਂ ਨਹੀਂ ਦਿੱਤੇ,
ਕਦੇ ਨਾ ਕਦੇ ਭਾਅ ਆ ਜਾਂਦਾ ਹੈ।
ਅੱਛਾ,
ਜੋ ਜੰਮਿਆ ਸਿਰੋਂ ਨਹੀਂ ਦਿੱਤੇ, ਸਾਡੇ ਤਾਂ ਵੀਹ ਲੱਖ ਦਸ ਲੱਖ ਸਿਰ ਹੀ ਹੈ।
ਕਰਜ਼ਾ ਰਿਹਾ ਹੀ ਹੈ।
ਕਰਜ਼ਾ ਰਿਹਾ ਨਹੀਂ ਦਿੱਤਾ ਹੁਣ ਵੀ ਉਹ ਤੇ ਕਰਜ਼ਾ ਸਿਰ ਦਾ ਸਿਰ ਹੀ ਹੈ।
ਚੁਰਾਸੀ ਸਾਲ ਤੁਹਾਡੀ ਉਮਰ ਹੋ ਗਈ ਤੇ ਕਰਜ਼ਾ ਹੀ ਉਹ ਤਾਂ। ਇਹ
ਚਾਰ ਕਨਾਲ ਜ਼ਮੀਨ ਸੀ, ਪੰਜ ਕਨਾਲ ਉਹ ਵੀ ਵੇਚਤੀ।
ਅੱਛਾ,
ਹਾਂ, ਜੇ ਨਹੀਂ ਉਹ ਕਰਜ਼ਾ ਜਿੱਦਾਂ ਕਿ ਕੋਲੇ ਸੀ, ਮੈਂ ਤਾਂ ਘਰ ਵੀ ਦੇ ਦਿੱਤਾ, ਵੇਚ ਦੇ ਦਿੱਤਾ ਸੀਗਾ, ਜੋ ਮਤਲਬ ਜਮਾਂ ਨਰਮੇ ਹੋਣ ਵੜ ਕੇ ਉਹ ਪਰ ਜਿਹੜਾ ਸਾਡਾ ਆੜ੍ਹਤੀ ਸੀ ਉਹਨੇ ਲਿਆ ਨਹੀਂ, ਮੋੜ ਕੇ ਫੇਰ ਦੇਤਾ।
ਇਹ ਪੰਜਾਬ ਦੀ ਅਸਲੀ ਤਸਵੀਰ ਆ। ਬਜ਼ੁਰਗ ਦੀ ਉਮਰ ਚੁਰਾਸੀ ਸਾਲ ਆ। ਬਜ਼ੁਰਗ ਕਹਿੰਦਾ ਜਿਉਂ ਦੇ ਜੰਮੇ ਸਿਰ ਤੋਂ ਕਰਜ਼ਾ ਨਹੀਂ ਲਿਆ, ਲੀਕ ਵੱਜੀ ਨਹੀਂ ਉਹ ਕਰਜ਼ੇ ਤੇ, ਪਰ ਲੀਕ ਕੋਈ ਮਾਰ ਦੂਗਾ। ਪੰਜਾਬ ਤੇ ਕਰਜ਼ਾ ਬਹੁਤ ਹੈ। ਕਿਸਾਨਾਂ ਨੂੰ, ਪੂਰੇ ਪੰਜਾਬ ਨੂੰ ਉਮੀਦ ਸਰਕਾਰਾਂ ਤੋਂ ਹੁੰਦੀ ਆ, ਖਾਸ ਤੌਰ ਤੇ ਕੇਂਦਰ ਤੋਂ। ਇਹ ਕਰਜ਼ਾ ਹੀ ਮਾਫ ਕਰ ਦੋ ਯਾਰ।
ਨਹੀਂ, ਇਹ ਤਾਂ ਮੋਦੀ ਕਰ ਸਕਦਾ ਜੀ। ਮੋਦੀ ਥੋੜਾ ਜਿਹਾ ਪੰਜਾਬ ਦੇ ਖਿਲਾਫ ਹੀ, ਤੁਹਾਨੂੰ ਪਤਾ ਹੀ ਹੈ ਸੈਂਟਰ ਚੱਲਦਾ।
ਕਿਉਂ ਖਿਲਾਫ ਹੈ?
ਮੋਦੀ ਲਾਈ ਖੜਾ ਮਗਰੋਂ।
ਕਿਹਨੇ ਕਿਹਾ ਖਿਲਾਫ ਹੈ? ਤੁਹਾਨੂੰ ਕਿਉਂ ਲੱਗਦਾ? ਸੈਂਟਰ ਸਰਕਾਰ ਤਾਂ ਕਹਿੰਦੀ ਵੀ ਜਿੰਨਾ ਪੰਜਾਬ ਹਿਤੈਸ਼ੀ ਜਾਂ ਜਿੰਨਾ ਸਿੱਖਾਂ ਦੇ ਲਈ ਅਸੀਂ ਖੜਦੇ ਖੜਦੇ ਕੋਈ ਨਹੀਂ।
ਨਹੀਂ ਨਹੀਂ, ਹੁਣ ਤੁਸੀਂ ਵੇਖ ਲਓ, ਕਿਸਾਨੀ ਅੰਦੋਲਨ ਸੀਗਾ ਜਦੋਂ ਸਾਲ ਸਾਲ ਬੈਠੇ ਰਹੇ, ਤੇ ਉਹ ਜੇ ਪੰਜਾਬ ਪੰਜਾਬ ਪੱਖੀ ਹੁੰਦਾ ਤਾਂ ਪਹਿਲੇ ਕਈ ਦੋ ਚਾਰ ਧਰਨੇ ਤੇ
ਠੀਕ ਹੈ, ਜਾਂਦੇ ਹੁੰਦੇ ਸੀਗੇ ਅੰਦੋਲਨ 'ਚ। ਨਹੀਂ, ਉਹ ਕਹਿੰਦੇ, ਉਹ ਤਾਂ ਹੁਣ ਵੀ ਕਹਿੰਦੇ ਨੇ ਕਾਨੂੰਨ ਬਹੁਤ ਚੰਗੇ ਸੀ, ਕਹਿੰਦਾ ਕਿਸਾਨਾਂ ਨੂੰ ਸਮਝ ਨਹੀਂ ਆਈ।
ਨਹੀਂ ਨਹੀਂ ਨਹੀਂ, ਉਹ ਤਾਂ ਬਕਵਾਸ ਹੈ ਜੀ।
ਕਹਿੰਦੇ ਇਹ ਤਾਂ ਵਿਰੋਧੀਆਂ ਨੇ ਰਲ ਕੇ, ਜੇ ਕਾਂਗਰਸ ਨੇ ਜਾਂ ਹੋਰ ਪਾਰਟੀਆਂ ਨੇ ਰਲ ਕੇ ਵਿਰੋਧ ਕੀਤਾ ਤੇ ਲੋਕਾਂ ਨੂੰ ਗੁੰਮਰਾਹ ਕਰ ਲਿਆ।
ਫਿਰ ਉਹ ਜੇ ਗਲਤ, ਮੈਂ ਨਹੀਂ ਮੰਨਦਾ ਵੀ ਸਹੀ ਸੀ ਕਾਨੂੰਨ ਉਹ।
ਉਹ ਕਹਿੰਦੇ ਵੀ ਮੇਰੀ ਤਪੱਸਿਆ ਤੇ ਕਮੀ ਰਹਿ ਗਈ, ਮੈਂ ਕਿਸਾਨਾਂ ਨੂੰ ਸਮਝਾ ਨਹੀਂ ਸਕਿਆ।
ਨਹੀਂ ਨਹੀਂ, ਉਹ ਧਰਮ ਦਾ ਪੱਤਾ ਵੀ ਖੇਡਦੇ ਹੀ।
ਜਿਹੜੇ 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 ਫਿਰ ਹੁਣ ਅਕਾਲੀ ਦਲ ਵੀ ਵਿੱਚੋਂ ਧਰਮ ਦਾ ਪੱਤਾ ਤੁਹਾਨੂੰ ਲੱਗਦਾ ਖੇਡਦਾ ਅਕਾਲੀ ਦਲ? ਵਾਰ-ਵਾਰ ਗੱਲਾਂ ਗੱਲਾਂ ਕਰ, ਪੰਥ ਨੂੰ ਖਤਰਾ, ਪੰਥ ਨੂੰ ਬਚਾਉਣ ਲਈ ਇਕੱਠੇ ਹੋ ਜਾਓ, ਬਾਬੇ ਨਾਨਕ ਦੀ ਤੱਕੜੀ ਸ਼੍ਰੋਮਣੀ ਅਕਾਲੀ ਦਲ ਦਾ ਚੋਣ ਨਿਸ਼ਾਨ ਹੈ, ਇਹ ਗੱਲਾਂ ਵੀ ਹੋਈਆਂ ਨੇ।
ਇਹ ਤਾਂ ਇਹ ਤਾਂ ਪੂਰਾ ਹੀ ਖੇਡਦੇ ਰਹੇ, ਹੁਣ ਬੇਅਦਬੀ ਹੋਈ ਇਹਨਾਂ ਦੇ ਰਾਜ 'ਚ ਹੀ।
ਅੱਛਾ,
ਤਾਂ ਇਹ ਵੇਖ ਲਓ, ਕੋਈ ਸਿਸਟਮ ਨਹੀਂ ਇੱਥੇ।
ਕੀ ਕੀ ਤੁਸੀਂ ਕਹਿੰਦੇ ਸੀਗੇ?
ਜਿਹੜਾ ਮੋਦੀ ਦੀ ਗੱਲ ਹੈ, ਮੋਦੀ ਦੀ ਤੁਸੀਂ ਗੱਲ ਕਰਦੇ ਸੀਗੇ, ਮੋਦੀ ਪੰਜਾਬ ਹਿਤੈਸ਼ੀ ਨਹੀਂ।
ਠੀਕ ਹੈ,
ਸਵਾ ਸਾਲ ਅਸੀਂ ਤੇ ਇੱਕ ਸਾਲ ਤੋਂ ਕੁਛ ਦਿਨ ਉੱਪਰ ਬੈਠੇ ਰਹੇ ਉੱਥੇ ਦਿੱਲੀ ਦੀਆਂ ਬਰੂਹਾਂ ਤੇ, ਸਾਡੀ ਨਹੀਂ ਗੱਲ ਸੁਣੀ।
ਠੀਕ ਹੈ, ਠੀਕ ਹੈ,
ਬਥੇਰੇ ਉੱਥੇ ਪੱਤੇ ਖੇਡੇ ਨੇ, ਚਾਲਾਂ ਸਾਡੇ ਨਾਲ ਚੱਲੀਆਂ, ਲੜਾਉਣ ਦੀ ਵੀ ਕੋਸ਼ਿਸ਼ ਕੀਤੀ।
ਹਾਂ
ਉਧਰੋਂ ਆਰਐਸਐਸ ਵਾਲੇ ਯੂਪੀ ਵਾਲਿਆਂ ਨੂੰ ਕਹਿੰਦੇ ਗਾਂਹ ਚੱਲੋ ਤੁਸੀਂ, ਅੱਗੋਂ ਪੁਲਿਸ ਸੀਗੀ, ਫੇਰ ਇਧਰ ਪੰਜਾਬ ਵਾਲੇ ਗਏ, ਫੇਰ ਉਹ ਯੂਪੀ ਵਾਲਿਆਂ ਨੂੰ ਗਾਂਹ ਲੈ ਕੇ ਆਂਦਾ।
ਹਾਂ, ਚਲੋ ਉਹ ਤਾਂ ਉਹ ਠੀਕ ਹੈ, ਉਹ ਤੋਂ ਬਾਅਦ ਕਾਨੂੰਨ ਵਾਪਸ ਹੋਏ, ਸਾਰਾ ਕੁਝ ਹੈ, ਪਰ ਜਿਹੜੀ ਹੁਣ ਦੀ ਮੈਂ ਗੱਲ ਕਰ ਰਿਹਾ ਸੀ ਜੀ।
ਜਿਹੜਾ ਅਸੀਂ ਲੈਣੇ ਨਹੀਂ, ਇੱਕ ਮਿੰਟ, ਮੈਂ ਮੈਂ ਤੁਹਾਨੂੰ ਕੋਈ ਚੀਜ਼ ਦਿੰਦਾ ਏ ਤੇ ਤੇਰੇ ਚਿੱਤ ਹੀ ਨਹੀਂ ਮੰਨਦਾ, ਜਦੋਂ ਤੁਹਾਡੇ ਚਿੱਤ ਨਹੀਂ ਮੰਨਦਾ ਵੀ ਨਹੀਂ ਯਾਰ ਸਾਨੂੰ ਨਹੀਂ ਚਾਹੀਦੀ, ਤੇ ਫਿਰ ਸਾਨੂੰ ਜ਼ਬਰਦਸਤੀ ਮੈਂ ਤੈਨੂੰ ਕਾਹਤੋਂ ਦੇਵਾਂ?
ਠੀਕ ਹੈ, ਮੈਂ ਮੰਨ ਗਿਆ, ਹਾਂ, ਨਹੀਂ ਲੈਣੀ ਆਪਾਂ। ਠੀਕ ਹੈ,
ਜਿਹੜੀ ਚੀਜ਼ ਅਸੀਂ ਚਾਹੁੰਦੇ ਹੀ ਨਹੀਂ ਲੈਣੀ ਤੇ ਉਹ ਸਾਨੂੰ ਪਰੋਸ ਕੇ ਕਾਹਤੋਂ ਦਿੰਦਾ ਏ?
ਠੀਕ ਹੈ,
ਅਸੀਂ ਹੁਣ ਕਹਿੰਦੇ ਕਾਨੂੰਨ ਮਾੜੇ ਆ ਉਹ।
ਹੂੰ,
ਜਦੋਂ ਜਿਹੜੇ ਰਾਜਾਂ 'ਚ ਐਮਐਸਪੀ ਨਹੀਂ, ਉਹਨਾਂ ਰਾਜਾਂ ਦਾ ਝੋਨਾ ਇੱਥੇ ਪੰਜਾਬ 'ਚ ਆ ਕੇ ਵਿਕਦਾ ਹੈ।
ਠੀਕ ਹੈ। ਬਿਹਾਰ, ਬਿਲਕੁਲ, ਬਿਹਾਰ,
ਬਿਹਾਰ ਦਾ ਤਾਂ ਇੱਥੇ ਟਰੱਕ ਦੋ ਦੋ ਫੜੇ ਸੀਗੇ ਅਸੀਂ ਬਿਹਾਰ ਤੋਂ ਆਏ।
ਹਾਂ ਹਾਂ,
ਤੇ ਬਾਕੀ ਹੋਰ ਸਾਰੇ ਪੰਜਾਬ 'ਚ ਹੀ ਫੜੇ ਐ।
ਚਲੋ ਉਹ ਉਹ ਠੀਕ ਹੈ, ਤੁਹਾਡੀ ਗੱਲ ਬਿਲਕੁਲ ਠੀਕ ਹੈ। ਬਾਪੂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ?
ਹਾਂ, ਠੀਕ ਹੈ ਜੀ।
ਕਿੰਨੀ ਉਮਰ ਹੈ ਬਜ਼ੁਰਗਾਂ ਦੀ?
ਮੇਰੀ ਉਮਰ ਅੱਸੀ ਤੋਂ ਘੱਟ ਹੈ, ਦੋ ਸਾਲ।
ਅੱਸੀ ਤੋਂ ਘੱਟ।
ਹਾਂ।
ਤੇ ਖੇਤੀਬਾੜੀ ਕਰਦੇ ਨੇ ਕੁਝ ਹੋਰ ਕਰਦੇ ਆ?
ਹਾਂ, ਖੇਤੀਬਾੜੀ।
ਠੀਕ ਹੈ। ਬਚਦਾ ਕੁਝ ਖੇਤੀ ਚੋਂ?
ਕੁਛ ਨਹੀਂ ਬਚਦਾ ਬਸ।
ਕੁਝ ਨਹੀਂ ਬਚਦਾ।
ਕੋਈ ਬਸ ਪੱਲਾ ਪੂਰਾ ਹੀ ਹੈ, ਜਿਵੇਂ ਵੀ ਆਈ ਚਲਾਈ ਚੱਲਦੀ ਹੈ।
ਆਈ ਚਲਾਈ ਕਰਦੇ।
ਆਈ ਚਲਾਈ ਵੀ ਇੱਕ ਵਾਰੀ ਅਹ, ਸਿਰ ਚੜ੍ਹ ਗਏ, ਫਿਰ ਫਸਲਾਂ ਤੋਂ ਲੈ ਕੇ ਫੇਰ ਲੈਣ ਲੱਗ ਗਏ।
ਹਾਂ, ਠੀਕ ਹੈ।
ਬਸ ਸਿਰ ਕਰਜ਼ਾ ਹੈਗਾ ਹੀ।
ਆਈ ਆ।
ਹਾਂ।
ਇਹ ਕਰਜ਼ਾ ਕੌਣ ਲਾਊਗਾ? ਇਹ ਲੱਗਦਾ ਕਿਸੇ ਸਰਕਾਰ ਤੋਂ ਉਮੀਦ ਹੈਗੀ ਆ ਕੋਈ ਲਾਹ ਦੂਗੀ ਜਾਂ ਕੋਈ ਇਹੋ ਜਿਹਾ ਕੁਝ ਕਰ ਲੂਗੀ ਵੀ ਕਿਸਾਨ ਮਾੜਾ ਮੋਟਾ ਸੌਖਾ ਰੋਟੀ ਖਾ ਲੇ?
ਇਹ ਸਾਨੂੰ ਤਾਂ ਇਹੀ ਉਮੀਦ ਹੈ, ਜੇ ਸਰਕਾਰ ਹੀ ਕੋਈ ਸਾਨੂੰ ਸਹਾਰਾ ਦੇਵੇ ਤਾਂ ਹੀ ਬਚ ਸਕਦੇ।
ਕਿਸੇ ਸਰਕਾਰ ਤੋਂ ਉਮੀਦ ਹੈ?
ਹਾਂ ਹਾਂ, ਮੈਂ ਤਾਂ ਅੱਗੇ ਬਹੁਤ ਕਰ ਕਰ ਵੇਖੀਆਂ ਵੀ ਹੈ, ਕੁਛ ਥੋੜਾ ਬੜਾ ਕਰ ਵੀ ਦਿੰਦੇ ਆ ਕਦੇ ਅਰੇ ਰੂ ਦਾ ਮਾੜਾ ਮੋਟਾ, ਤੇ ਜੇ ਮੋਦੀ ਸਾਰਾ ਕਰਜ਼ਾ ਕੁਰਜ਼ਾ ਲਾਹ ਦੇ ਤਾਂ ਚੰਗਾ ਹੈ।
ਹੂੰ। ਅੱਛਾ, ਤੁਹਾਨੂੰ ਉਮੀਦ ਹੈ ਵੀ ਲੈ ਜੂ ਕਰਜ਼ਾ?
ਸਾਨੂੰ ਜੀ ਕੋਈ ਉਮੀਦ ਤਾਂ ਹੈ ਨਹੀਂ, ਤੇ ਵੇਖੋ ਜੇ ਥੋੜਾ ਬਾਲਾ ਰਹਿ ਜੇ ਤਾਂ।
ਅੱਛਾ, ਠੀਕ ਹੈ।
ਹਾਂ।
ਸੋ ਇਹ ਉਮੀਦ ਕਿਤੇ ਨਾ ਕਿਤੇ ਸਰਕਾਰਾਂ ਤੋਂ ਹੁੰਦੀ ਹੈ। ਇੱਕ ਬਾਈ ਜੀ ਵੀ ਆਏ ਨੇ।
ਖਾਸ ਕਰਕੇ ਦੀ ਖੇਤੀ ਕਰਨ ਦੀ ਆਗਿਆ ਦੇ ਵੀ ਕੁਝ ਫਰਕ ਪਊਗਾ ਜੀ, ਖਾਸ ਕਰਕੇ ਦੀ ਖੇਤੀ ਚ ਉਹਨੇ।
ਹਾਂ, ਅੱਛਾ, ਖਸਖਸ ਦੀ ਖੇਤੀ। ਹਾਂ, ਇਹ ਬੜੀ ਆਵਾਜ਼ ਉੱਠ ਰਹੀ ਹੈ ਕਿ ਖੇਤੀ ਹੋਣੀ ਚਾਹੀਦੀ ਹੈ। ਬਾਈ ਜੀ ਇੱਧਰ ਨੂੰ ਹੋਇਓ ਮਾੜਾ ਜਿਹਾ। ਤੇ ਕੀ ਸ਼ੁਭ ਨਾਮ ਹੈ, ਕੀ ਕਰਦੇ ਹੋ?
ਗੁਰਮੀਤ ਸਿੰਘ ਜੀ। ਬਸ ਆਹੀ ਕੰਮ ਦਿਹਾੜੀ ਦਾ ਭਾਈ।
ਦਿਹਾੜੀ ਟੱਪਾ ਕਰ।
ਹਾਂਜੀ।
ਤੇ ਅੱਜ ਕਿਤੇ ਗਏ ਨਹੀਂ ਕੰਮ ਤੇ?
ਕੰਮ ਤੇ ਹੁੰਦੇ ਆਪਾਂ ਰੋਜ਼ਾਨਾ ਕੰਮ ਤੇ ਹੁੰਦੇ ਆ।
ਅੱਛਾ, ਠੀਕ ਹੈ, ਕੰਮ ਤੇ ਹੀ ਹੁੰਦੇ। ਹਾਂਜੀ, ਕੀ ਨਾਮ ਹੈ ਬੱਚੇ ਦਾ?
ਇਹਦਾ ਨਾਮ ਪ੍ਰਵਾਨ ਕੌਰ ਆ।
ਪ੍ਰਵਾਨ ਕੌਰ, ਬੜਾ ਸੋਹਣਾ ਨਾਮ ਹੈ। ਤੇ ਨਾ ਨਾ ਗੱਲ ਨਾ ਕਰਨ ਜਿਹੜਾ ਹੈ ਪਾਪਾ, ਗੱਲ ਨਾ ਕਰਨ ਹੈ ਪੁੱਤ, ਪਾਪਾ ਗੱਲ ਨਾ ਕਰਨ, ਤੁਸੀਂ ਕਰਨੀ ਆ, ਬੋਲੋ। ਤੇ ਕੀ ਲੱਗਦਾ ਹੈ ਪੰਜਾਬ ਅੱਜ ਜਿਸ ਹਾਲਾਤ 'ਚ ਹੈ, ਪੰਜਾਬ ਜੋ ਹੈ ਉਹ ਚੰਗਾ ਆ ਜਾਂ ਮਾੜਾ ਆ?
ਪੰਜਾਬ ਦਾ ਹੀ ਹਾਲਾਤ ਪਹਿਲਾਂ ਤੋਂ ਹੀ ਮਾੜੇ ਰਹੇ ਹੈਗੇ।
ਅੱਛਾ
ਜੇ ਅੱਜ ਆਪਾਂ ਕਹਿ ਦਈਏ ਵੀ ਭਗਵੰਤ ਮਾਨ ਦੀ ਸਰਕਾਰ ਆ ਗਈ, ਅੱਜ ਮਾੜੇ ਹੋ ਗਏ, ਭਗਵੰਤ ਮਾਨ ਨੇ ਕੰਮ ਬਹੁਤ ਚੰਗੇ ਕੀਤੇ ਆ।
ਅੱਛਾ, ਕਿਹੜੇ ਕਿਹੜੇ ਕੰਮ ਤੁਹਾਡੇ?
ਹੂੰ।
ਉਹ ਚਲੋ ਉਹ ਬਾਅਦ ਚੋਂ ਗੱਲ ਕਰੂੰ, ਮੈਨੂੰ ਕੰਮ ਦੱਸੋ ਕਿਹੜੇ ਚੰਗੇ ਲੱਗਦੇ ਆ ਜਿਹੜੇ ਕੀਤੇ ਆ।
ਦਫ਼ਤਰਾਂ ਦੇ ਵਿੱਚੋਂ ਰਿਸ਼ਵਤ ਰੁਕ ਗਈ ਪਹਿਲਾਂ, ਰੁਕ ਗਈ ਪੱਕੀ।
ਰੁਕੀ, ਪੱਕੀ ਗੱਲ ਹੈ?
ਮੈਂ ਤੁਹਾਨੂੰ ਦੱਸਦਾ, ਕਾਂਗਰਸ ਦੇ ਰਾਜ 'ਚ ਅਸੀਂ ਥਾਂ ਦੀ ਰਜਿਸਟਰੀ ਕਰਵਾਈ ਸੀ ਤੇ ਬਾਈ ਹਜ਼ਾਰ ਰੁਪਇਆ ਲੱਗਿਆ ਸੀ।
ਹੂੰ, ਠੀਕ ਹੈ। ਅੱਛਾ, ਉਹ ਰਿਸ਼ਵਤ ਸੀਗੀ ਉਹ ਬਾਈ ਹਜ਼ਾਰ।
ਉਦੋਂ ਬਾਅਦ ਮੇਰੀ ਹਾਂ ਉਦੋਂ ਬਾਅਦ ਸਾਡੀ ਭੈਣ ਨੇ ਥਾਂ ਲਿਆ
ਠੀਕ ਹੈ। ਅੱਛਾ
ਤੇ ਪੌਣੇ ਦਸ ਵਜੇ ਨੂੰ ਰਜਿਸਟਰੀ ਹੋ ਗਈ, ਸਰਕਾਰੀ ਫੀਸ ਹੀ ਲੱਗੀ ਸੀ, ਹੋਰ ਮੰਗਿਆ ਹੀ ਕਿਸੇ ਨੇ ਦਵਾਨੀ ਨਹੀਂ ਜਵਾਨ।
ਅੱਛਾ,
ਤੇ ਫਿਰ ਆਪਾਂ ਤਾਂ ਉਸੇ ਨੂੰ ਚੰਗਾ ਆਖਾਂਗੇ ਨਾ, ਰਿਸ਼ਵਤ ਰੁਕ ਗਈ।
ਇਹ ਪਰ ਠੀਕ ਹੈ, ਠੀਕ ਹੈ,
ਹੂੰ। ਹੋਰ ਵੀ ਕੰਮ ਹੋ ਰਹੇ ਆ, ਮੁੰਡੇ ਕੁੜੀਆਂ ਮੁਲਾਜ਼ਮ ਰੱਖੇ ਗਏ।
ਪਰ ਉਹ ਖਾਸ ਤੌਰ, ਹਾਂ ਠੀਕ ਹੈ, ਠੀਕ ਹੈ।
ਹੂੰ, ਮੁਲਾਜ਼ਮ ਵੀ ਰੱਖੇ ਇਹਨਾਂ ਨੇ। ਉਹ ਪੰਜ ਸਾਲਾਂ 'ਚ ਰੱਖਦੇ ਸੀ, ਇਹਨਾਂ ਨੇ ਦੋ ਸਾਲਾਂ 'ਚ ਰੱਖ ਲਏ।
ਤੇ ਕਹਿੰਦੇ ਨੇ ਪਤਾ ਨਹੀਂ ਵੀਹ ਹਜ਼ਾਰ ਕੁਛ ਰੱਖ ਲਿਆ ਐ ਜੇ ਕੁਛ ਆ ਦਿੰਦੇ ਨੇ ਅੰਕ।
ਛੱਬੀ ਸਤਾਈ ਹਜ਼ਾਰ ਦਾ ਦਿੰਦੇ ਆ ਇਹ ਬਿਆਨ ਵੀ ਰੱਖੇ ਆ।
ਅੱਛਾ, ਪਤਾ ਤੁਹਾਨੂੰ ਹੈ, ਕੀ ਬਾਤ।
ਹਾਂ।
ਤਾਂ ਜਾਣ ਕੇ ਮੈਂ ਅੰਕੜਾ ਗੱਲ ਦੱਸਿਆ ਸੀਗਾ, ਮੈਂ ਦੇਖਾਂ ਵੀ ਲੋਕ ਕਿੰਨੇ ਕੁ ਜਾਗਰੂਕ ਨੇ, ਤੁਹਾਨੂੰ ਪਤਾ ਲੱਗਦਾ ਹੈ।
ਹਾਂਜੀ ਹਾਂਜੀ
ਕਾਮਰੇਡ ਕਾਮਰੇਡ ਦਾ ਬੰਦਾ ਮੈਂਬਰ ਵੀ ਹੈ।
ਹੈ ਮੈਂਬਰ ਵੀ ਹੈ।
ਹਾਂਜੀ।
ਚਲੋ, ਜਿਹੜੇ ਹਾਲਾਤ ਤੁਸੀਂ ਗਿਣਾ ਰਹੇ ਹੋ, ਪਰ ਜਿਹੜੇ ਸਿਆਸਤਦਾਨ ਵਿਰੋਧੀ ਨੇ, ਮੈਂ ਅਕਾਲੀਆਂ ਦਾ ਜ਼ਿਕਰ ਕਰੂੰਗਾ, ਹੁਣ ਪੰਜਾਬ ਬਚਾਓ ਯਾਤਰਾ ਕੱਢਣ ਲੱਗੇ ਨੇ ਤੇ ਉਹ ਕਹਿੰਦੇ ਨੇ ਵੀ ਸਰਕਾਰ ਝੂਠ ਬੋਲ ਰਹੀ ਹੈ, ਸਰਕਾਰ ਲੋਕਾਂ ਨੂੰ ਗੁੰਮਰਾਹ ਕਰ ਰਹੀ ਹੈ, ਪੰਜਾਬ ਸਿਰ ਕਰਜ਼ਾ ਹੋਰ ਚੜਾ ਰਹੀ ਹੈ ਸਰਕਾਰ, ਭਗਵੰਤ ਮਾਨ ਦੀ ਸਰਕਾਰ। ਸਹੀ ਗੱਲ ਕਰ ਰਿਹਾ ਅਕਾਲੀ ਕਿ ਨਹੀਂ?
ਕਰਜ਼ਾ ਉਹਨਾਂ ਵੇਲੇ ਕਿਹੜਾ ਨਹੀਂ ਚੜਿਆ ਸੀ? ਕਰਜ਼ਾ ਉਹਨਾਂ ਵੇਲੇ, ਉਹਨਾਂ ਦੇ ਵੇਲੇ ਪੰਜਾਬ ਸਿਰ ਵੀ ਕਰਜ਼ਾ ਚੜਿਆ, ਕਿਸਾਨਾਂ ਸਿਰ ਵੀ ਕਰਜ਼ਾ ਚੜਿਆ ਉਹਨਾਂ ਦੇ ਵੇਲੇ।
ਅੱਛਾ,
ਹਾਂ, ਉਹਨਾਂ ਦੇ ਵੇਲੇ ਵੀ ਪੰਜਾਬ ਸਿਰ ਤਾਂ ਕਰਜ਼ਾ ਸੀਗਾ ਨਾ।
ਚਲੋ ਇਹ ਤਾਂ ਫਿਰ ਦੋਸ਼ ਤਾਂ ਲੱਗਦੇ ਆ ਨਾ, ਹੱਲ ਕੀ ਹੈ?
ਦੋਸ਼ ਜੇ ਕਹਿੰਦੇ ਆ ਵੀ ਉਹ ਭਗਵੰਤ ਮਾਨ ਨੇ ਦੋ ਸਾਲਾਂ ਵਿੱਚ ਪੰਜਾਬ ਡੋਬਤਾ, ਤੇ ਉਹਨਾਂ ਨੇ ਤਾਂ ਪੱਚੀ ਸਾਲ ਰਾਜ ਕੀਤਾ ਹੈ।
ਹੱਲ ਕੀ ਹੈ ਇਹਦਾ? ਹਾਂ, ਉਹ ਤਾਂ ਹੁਣ ਦੁਬਾਰਾ ਫੇਰ ਕਹਿੰਦੇ ਇੱਕ ਯਾਤਰਾ ਕੱਢਣੀ ਹੈ ਤੇ ਪੰਜਾਬ ਨੂੰ ਬਚਾਉਣਾ ਹੈ, ਪੰਜਾਬ ਤੋਂ ਮੌਕਾ ਭਾਲਦੇ ਆ।
ਆਪਦੀਆਂ ਹੁਣ ਸਾਰੇ
ਕਹਿੰਦੇ ਜਿਹੜੀ ਤੱਕੜੀ ਚੋਣ ਨਿਸ਼ਾਨ ਹੈ ਉਹ ਬਾਬੇ ਨਾਨਕ ਵਾਲੀ ਤੱਕੜੀ ਹੈ।
ਉਹ ਤੱਕੜੀ ਚੋਣ ਨਿਸ਼ਾਨ ਫਿਰ ਇਦੋਂ ਪਹਿਲਾਂ ਦੋ ਹਜ਼ਾਰ ਬਾਈ ਚ ਲੋਕਾਂ ਨੇ ਦੱਸ ਤਾਂ ਦਿੱਤਾ ਸੀਗਾ ਵੀ ਕੀ ਆ ਨਿਸ਼ਾਨ।
ਹੂੰ,
ਹੂੰ ਤਿੰਨ ਸੀਟਾਂ ਆਈਆਂ ਸਾਰੇ ਪੰਜਾਬ ਚੋਂ, ਐਡੀ ਵੱਡੀ ਪੰਥਕ ਪਾਰਟੀ ਕਹਾਉਂਦੀ ਸੀ ਤੇ ਤਿੰਨ ਸੀਟਾਂ ਲੈਣੀਆਂ ਕੋਈ ਕਿੱਡੀ ਕੋ ਨਾਸਤੇ ਹੋ ਗਈ।
ਠੀਕ ਹੈ। ਚਲੋ, ਆਖਰੀ ਸਵਾਲ ਬਾਈ ਹਰਾਂ ਨੇ ਦੱਸਤਾ, ਇਹਨਾਂ ਨੇ ਵੀ ਦੱਸਤਾ, ਜਿਹੜਾ ਉਹ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਗੱਠਜੋੜ ਦੀ ਚਰਚਾ ਚੱਲ ਰਹੀ ਹੈ, ਇਹ ਗੱਠਜੋੜ ਕਰ ਲੈਣਾ ਚਾਹੀਦਾ ਪੰਜਾਬ 'ਚ ਜਾਂ ਨਹੀਂ?
ਨਹੀਂ ਚਾਹੀਦਾ, ਨਹੀਂ ਚਾਹੀਦਾ।
ਨਹੀਂ ਚਾਹੀਦਾ। ਕੀ ਫਰਕ ਪਊ?
ਇੱਕ ਦੂਜੇ ਨੂੰ ਹੁਣ ਤੱਕ ਤਾਂ ਨਿੰਦਿਆ ਆ ਤੇ ਕੱਲ ਨੂੰ ਇਹ ਸਟੇਜਾਂ ਤੇ ਇੱਕ ਦੂਜੇ ਨੂੰ ਉਹ ਕਰਨਗੇ।
ਲੋਕਾਂ ਦਾ ਯਕੀਨ ਨਹੀਂ ਹੈ।
ਹਾਂ ਲੋਕਾਂ, ਹਾਂ।
ਚਲੋ, ਉਹ ਕਹਿੰਦੇ ਵੀ ਕਿਤੇ ਨਾ ਕਿਤੇ ਸੈਂਟਰ ਨਾਲ ਮੱਥਾ ਲਾਉਣਾ ਤਾਂ ਕਹਿੰਦੇ ਰਲ ਲੈਣਾ ਚਾਹੀਦਾ। ਬਾਪੂ, ਗੱਠਜੋੜ ਕਰ ਰਹੀ ਹੈ ਕਿ ਨਾ ਕਰਨ ਇਹ?
ਨਾ ਬਈ ਨਾ, ਨਾ ਨਾ, ਨਹੀਂ, ਇਹ ਇਹਨਾਂ ਨੇ ਬਣਦੀ ਨਹੀਂ ਬਾਈ, ਨਹੀਂ ਬਣਦੀ।
ਨਾ ਕਿਉਂ ਬਣਦੀ ਨਹੀਂ?
ਆ ਵੀ ਉਹ ਕਹੇ ਜੋ ਜਿੱਤ ਕੇ ਕੰਮ ਹੋਰ ਹੋ ਗਿਆ।
ਤੇ ਅੱਛਾ, ਅਕਾਲੀਆਂ ਅਕਾਲੀਆਂ ਦੀ ਤੇ ਭਾਜਪਾ ਦੀ ਬਣਦੀ ਆ।
ਹਾਂ, ਕਾਲੇ ਭਾਜਪਾ ਦੇ ਹੋਗਾ, ਉਹ ਮੋਦੀ ਦੇ, ਮੈਨੂੰ ਨਹੀਂ ਪਤਾ।
ਠੀਕ ਹੈ, ਹਾਂਜੀ।
ਮੈਂ ਮੋਦੀ ਨਾਲ ਬਾਖੜਾ ਚਾਚਾ
ਰੋਕ ਜਾਂਦਾ ਉਹ ਸਾਡੇ ਤੋਂ ਪੋਸਟ ਬਚਾਓ, ਅਸੀਂ ਲਾ ਕੇ ਕਰਜ਼ਾ ਪਰੇ ਮਾਰ ਗਏ ਇਹਨਾਂ ਦਾ ਵੀ ਆਓ।
ਅੱਛਾ, ਖਸਖਸ ਦੀ ਖੇਤੀ ਕਰਾ ਲਓ ਹੈ।
ਹਾਂ, ਖੇਤੀ ਕਰਾਓ ਇਹਦੀ ਪੋਸਟ ਦੀ ਤੇ
ਅੱਛਾ, ਤੁਹਾਨੂੰ ਲੱਗਦਾ ਵੀ
ਨਹੀਂ, ਹਾਂ, ਸਾਰੇ ਕਰਜ਼ੇ ਲਾ ਦਿਆਂਗੇ ਅਸੀਂ।
ਨਸ਼ਾ ਨੁਸ਼ਾ ਕਿੰਨਾ ਕਾ ਬਾਪੂ ਪਿੰਡ 'ਚ ਹੈਗਾ?
ਨਸ਼ਾ ਹਮ, ਨਸ਼ਾ ਤਾਂ ਹੈ ਹੀ ਨਹੀਂ, ਗੋਲੀਆਂ ਹੈ ਗੰ- ਗੰਦੀਆਂ ਗੰਦੇ ਤੋਂ ਗੰਦੀਆਂ, ਮਰੀ ਜਾਂਦੇ ਲੋਕ ਖਾ ਖਾ ਕੇ ਤੂੰ ਯਾਰ ਬੁਰਾ।
ਅੱਛਾ, ਮੈਡੀਕਲ ਜਾਂ ਨਸ਼ਾ ਜਿਹੜਾ ਉਹ ਆ, ਜਿਹੜਾ ਪੋਸਤ ਪੂਸਤ ਨਾਲ ਬਚ ਜਾਣਗੇ ਤੁਸੀਂ ਕਹਿੰਦੇ ਹੋ ਹੈ ਲੋਕ
ਪੋਸਟ ਅੱਠ ਹਜ਼ਾਰ ਨੂੰ ਲੈ ਕੇ ਖਾ ਲੂ ਤਾਂ ਕੀ ਖਾ ਲੂਗਾ ਜੀ?
ਚਿੱਟੇ ਦੇ ਕਾਬੂ। ਚਲੋ, ਗੱਠਜੋੜ ਹੋਣਾ ਚਾਹੀਦਾ ਕਿ ਨਹੀਂ ਹੋਣਾ ਚਾਹੀਦਾ?
ਉਹ ਮੁਸ਼ਕਲ। ਆਪੋ ਆਪਣਾ ਤਾਕਤ ਵੇਖੋ, ਤਾਕਤ ਜਮਾਓ, ਮੈਂ ਤਾਂ ਇਹ ਚਾਹਣਾ ਹੈ।
ਠੀਕ ਹੈ, ਠੀਕ ਹੈ। ਚਲੋ, ਵੱਖੋ ਵੱਖਰੇ ਮਤ।
ਚਿੱਟੇ ਦਾ ਚਿੱਟੇ ਦਾ ਥੋੜਾ
ਹਾਂਜੀ ਹਾਂਜੀ ਹਾਂਜੀ। ਨਸ਼ੇ ਕਿੰਨਾ ਕਾ ਪਿੰਡ 'ਚ ਵੈਸੇ
ਨਸ਼ਾ ਹੈਗਾ ਚਿੱਟਾ ਤਾਂ ਵੀ ਸ਼ਹਿਰੋਂ ਖੰਡ ਤਾਂ ਆਉਣ ਤੇ ਟਾਈਮ ਲੱਗ ਜਾਂਦਾ, ਇਹ ਚਿੱਟਾ ਆਉਣ ਤੇ ਨਹੀਂ ਟਾਈਮ ਲੱਗਦਾ, ਫੋਨ ਤੇ ਆ ਜਾਂਦਾ ਚਿੱਟਾ।
ਨਸ਼ੇ ਤੇ ਨਹੀਂ ਆਉਂਦੇ? ਅੱਛਾ, ਠੀਕ ਹੈ।
ਜਦੋਂ ਪੈਸੇ ਹੁੰਦੇ ਆ ਨਾ ਕੋਲੇ ਨਸ਼ੇੜੀਆਂ ਦੇ, ਤੇ ਫੋਨ ਮਾਰਨ ਦੀ ਦੇਰ ਆ, ਉਦੋਂ ਹੀ ਚਿੱਟਾ ਚਿੱਟਾ ਲੈ ਕੇ ਆ ਜਾਂਦੀ ਹੈ।
ਹਾਂ, ਉਹਦਾ ਹੀ ਆਇਆ
ਇੰਨਾ ਬੁਰਾ ਹਾਲ ਹੈ ਇੱਥੇ ਪੰਜਾਬ ਦਾ।
ਤੇ ਤੇ ਨਕੇਲ ਕੋਈ ਵੀ ਨਹੀਂ ਪਾ ਰਿਹਾ।
ਕੋਈ ਵੀ ਨਹੀਂ ਪਾ ਰਿਹਾ, ਨਾ ਹੀ ਭਗਵੰਤ ਮਾਨ ਪਾ ਰਿਹਾ।
ਅੱਛਾ, ਕੋਈ ਵੀ ਜੀ।
ਸਿੰਘੇ ਵਾਲੇ ਪਿੰਡ ਦੇ ਵਿੱਚ ਮੈਡੀਕਲ ਵਾਲੇ ਨੂੰ ਫੜ ਲਿਆ, ਉਹਦੀ ਮੂਵੀ ਬਣਾ ਲਈ, ਚਿੱਟਾ ਵੇਚਦੇ ਦੀ, ਗੋਲੀਆਂ ਵੇਚਦੇ ਦੀ।
ਹੂੰ ਠੀਕ ਹੈ।
ਤਿੰਨ ਦਿਨ ਸ- ਨੂੰ ਪ੍ਰਸ਼ਾਸਨ ਨੇ ਕਾਰਵਾਈ ਨਹੀਂ ਕੀਤੀ।
ਠੀਕ ਹੈ।
ਅਖੀਰ ਜਦੋਂ ਪਿੰਡ ਵਾਲਿਆਂ ਨੇ ਧਰਨਾ ਲਾ ਲਿਆ, ਫੇਰ ਕਾਰਵਾਈ ਹੋਈ।
ਠੀਕ ਹੈ।
ਉਦੋਂ ਨੂੰ ਉਹਨਾਂ ਨੇ ਸਾਰਾ ਕੁਝ ਆਪਦਾ ਉੱਥੋਂ ਚੱਕ ਲਿਆ।
ਚੱਕ ਲਿਆ, ਹਾਂ ਬਈ ਆਪਦਾ ਬਚਾ ਲਿਆ ਕਰ ਲੈਣਾ ਨਾ।
ਉਹ ਉਹਦੇ ਤੇ ਉਹਦੇ ਤੇ ਮੂਵੀ ਤੇ ਗੌਰ ਨਹੀਂ ਕੀਤੀ।
ਠੀਕ ਹੈ।
ਉਲਟਾ ਉਹ ਘਰ ਵਾਲਿਆਂ ਨੂੰ ਨੋਟਿਸ ਦੇ ਦੇਤਾ ਵੀ ਤੁਸੀਂ ਉਹਨਾਂ ਦਾ ਦੁਕਾਨ ਦਾ ਨੁਕਸਾਨ ਕਰੀ ਜਾਂਦੇ ਹੋ, ਦੁਕਾਨ ਬੰਦ ਕਰਾ ਕੇ।
ਠੀਕ ਹੈ।
ਤੇ ਫਿਰ ਭਗਵੰਤ ਮਾਨ ਕਿ- ਕਿਵੇਂ ਕਹਿ ਸਕਦੇ ਵੀ ਬੰਦ ਕਰਾਉਣ ਦੀ ਹੈ?
ਇਹ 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 ਮਿਲੀ ਇਹ ਫਿਰ ਇਹ ਮਿਲੀ ਮਿਲੀ ਭੁਗਤ ਦੀਆਂ ਲਾਪਰਵਾਹੀਆਂ।
ਹਾਂ, ਲਾਪਰਵਾਹੀਆਂ। ਇਹ ਤ- ਇਹ ਭਗਵੰਤ ਮਾਨ ਨੂੰ ਚਾਹੀਦਾ ਵੀ ਤ- ਨਸ਼ੇ ਤੇ ਨਕੇਲ ਕਸੇ ਤੇ ਚਿੱਟੇ ਚੁੱਟੇ ਦਾ ਅ, ਖਹਿੜਾ ਛੁੱਟ ਜੇ, ਜੇ ਤਾਂ ਪੋਸਟ ਪਾਸ ਦੀ ਖੇਤੀ ਕਰਾ ਦੇਣ ਤਾਂ।
ਚਲੋ ਠੀਕ ਠੀਕ ਇਹ ਚਲੋ ਚੰਗੀ ਗੱਲ ਹੈ। ਅਹ ਨਸ਼ੇ ਤੋਂ ਵੈਸੇ ਸਹੀ ਗੱਲ ਆ, ਖਹਿੜਾ ਛੁੱਟਣਾ ਚਾਹੀਦਾ ਆ ਕਿ ਨਸ਼ੇ ਨੇ ਪੰਜਾਬ ਦੇ ਵਿੱਚ ਜਵਾਨੀ ਬਰਬਾਦ ਕੀਤੀ ਹੋਈ ਆ। ਹੱਲ ਉਹਦਾ ਕਿਸਾਨ ਕਹਿੰਦੇ ਨੇ ਕਿ ਪੋਸਤ ਦੀ ਖੇਤੀ, ਖਸਖਸ ਦੀ ਖੇਤੀ ਕਰਾਤੀ ਜਾਵੇ ਤੇ ਉਹਦੇ ਨਾਲ ਕਿਤੇ ਨਾ ਕਿਤੇ ਅਹ ਜਿਹੜਾ ਇਹ ਚਿੱਟਾ ਆ ਜਾਂ ਕੈਮੀਕਲ ਨਸ਼ਾ, ਉਹ ਤੋਂ ਬਚਾਅ ਹੋ ਜਾਏਗਾ, ਨਾਲ ਕਿਸਾਨ ਵੀ ਅਹ ਜਿਹੜਾ ਕਿ ਆ ਬਹਾਲ ਹੋ ਜਾਏਗਾ। ਪਰ ਗੱਲ ਤਾਂ ਇੱਥੇ ਹੁਣ ਸਿਆਸਤ ਦੀ ਨਬਜ਼ ਦੀ ਹੋ ਰਹੀ ਹੈ ਕਿ ਸਿਆਸਤ ਦੀ ਨਬਜ਼ ਆ ਜਿਹੜੀ ਸਿਆਸੀ ਨਬਜ਼ ਆ, ਉਹ ਪਿੰਡਾਂ ਵਾਲੇ ਕਿਹੜੇ ਮੁੱਦੇ ਤੋਂ ਟੋਹੰਦੇ ਨੇ। ਫਿਰ ਚਾਹੇ ਉਹ ਕਿਸਾਨੀ ਦੀ ਗੱਲ ਹੋਵੇ, ਫਿਰ ਚਾਹੇ ਉਹ ਨਸ਼ੇ ਦੀ ਗੱਲ ਹੋਵੇ, ਫਿਰ ਚਾਹੇ ਉਹ ਇਤਿਹਾਸ 'ਚ ਹੋਈਆਂ ਗਲਤੀਆਂ ਦੀ ਗੱਲ ਹੋਵੇ, ਫਿਰ ਚਾਹੇ ਉਹ ਬੇਅਦਬੀਆਂ ਦਾ ਜ਼ਿਕਰ ਕਰਦੇ ਹੋਣ, ਫਿਰ ਚਾਹੇ ਉਹ ਸਦੀਕ ਸਾਹਿਬ ਦੇ ਐਮਪੀ ਬਣਨ ਤੋਂ ਬਾਅਦ ਉਹਨਾਂ ਦਾ ਇੱਕ ਵੀ ਗੇੜਾ ਇਸ ਇਲਾਕੇ 'ਚ ਨਾ ਮਾਰਨ ਦਾ ਜ਼ਿਕਰ ਵੀ ਹੋਵੇ। ਇਹ ਜਿਹੇ ਬਹੁਤ ਸਾਰੇ ਮੁੱਦੇ ਨੇ, ਪਿੰਡਾਂ ਵਾਲੇ ਉਂਗਲਾਂ ਤੇ ਉਂਗਲਾਂ ਦੇ ਪੋਟਿਆਂ ਤੇ ਰੱਟੀ ਬੈਠੇ ਨੇ ਤੇ ਇਹਨਾਂ ਹੀ ਮੁੱਦਿਆਂ ਦੇ ਨਾਲ ਐਤਕੀ ਤੇਰਾਂ ਸੀਟਾਂ ਵਾਲੀ ਕਿਸਮਤ ਆ ਜਿਹੜੀ ਪੰਜਾਬ 'ਚ ਉਹ ਲਿਖੀ ਜਾਣੀ ਆ। ਹੁਣ ਦੇਖਣਾ ਇਹ ਹੈ ਕਿ ਜਿਹੜੀ ਇਹ ਨਬਜ਼ ਹੈ, ਇਹ ਨਬਜ਼ ਦਾ ਨਤੀਜਾ ਕੀ ਨਿਕਲਦਾ ਤੇ ਖਾਸ ਤੌਰ ਤੇ ਇਹ ਕਿਸਮਤ ਐਤਕੀ ਕਿਹਦੀ ਚਮਕਦੀ ਆ ਤੇ ਕਿਹਦੀ ਕਿਸਮਤ ਐਤਕੀ ਜਿਹੜਾ ਕਿ ਹੈ ਉਹ ਖਰਾਬ ਹੁੰਦੀ ਹੈ। ਮੈਂ ਸੁਰਖਾਬ ਆਪਣੇ ਸਹਿਯੋਗੀ ਅਮਨਦੀਪ ਦੇ ਨਾਲ Rozana Spokesman, ਗਿੱਦੜਬਾਹਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।